ਘਰੇ ਹੋਵੇ ਤਾਂ ਚੰਗੀ ਚੰਗੀ ਗੱਲ ਹੈ। ਬੱਬੀ ਭੈਣ ਨਾ ਪੋਪਲ ਜਾ ਉਹਨਾਂ ਚੱਗ ਚ ਮਾਰੇ ਕਿਤੇ ਇੱਥੇ ਬੈਠਾ ਹੋਵੇ ਕਿਸੇ ਗੇਲਣ ਉਹਲੇ ਸਿਲੰਡਰ ਜਾਂ ਪਤਾ ਨਹੀਂ ਕੀ ਕਹਿੰਦਾ ਇਹਨਾਂ ਦਾ। ਚੱਲ ਤਿੰਨ ਕਿੱਲੇ ਤਾਂ ਆਪਾਂ ਨੂੰ ਵੀ ਆਉਂਦੇ ਆ, ਹੁਣ ਤਾਂ ਮੰਨ ਕੇ ਚੱਲ ਮੈਨੂੰ ਵੀ ਤਿੰਨ ਕਿੱਲੇ ਆਉਂਦੇ ਨੇ, ਇੱਕ ਟਿੱਬੀ ਵਾਲਾ, ਕਦੀ ਵਾਲਾ, ਦੋ ਨਹਿਰ ਤੇ ਸਾਡੇ ਚਾਰ। ਚਲੋ ਦੇਖਦੇ ਹਾਂ, ਮੰਨੀ ਤਾਂ ਮਨਾ ਲਾਂਗੇ, ਦੋ ਰੁਪਏ ਵੱਧ ਦੇ ਦਿਆਂਗੇ ਸਾਗ ਸੱਲੇ ਦੇ। ਘਰੇ ਆ ਭਾਈ ਬੱਬੀ?
ਆ ਜਾ ਗੇਲੇ, ਆ ਜਾ, ਅੰਦਰ ਹੀ ਆ ਜਾ।
ਆਇਆ ਤਾਂ ਨਹੀਂ ਬੱਬੀ?
ਨਾ ਨਾ, ਹੈ ਨਹੀਂ ਘਰੇ।
ਅੱਛਾ ਭਾਈ, ਹੋਰ ਭਾਈ?
ਠੀਕ ਆ, ਵਧੀਆ।
ਠੀਕ ਹੈ, ਖੈਰ ਸੁੱਖ ਤਾਂ ਹੈਗੀ ਐ?
ਵਧੀਆ, ਖੈਰ ਸੁੱਖ, ਬਹਿ ਜਾ।
ਲਾ ਨਿਕਲ।
ਬਹਿ ਜਾ ਬਈ।
ਕਿਹੜੀ ਚੱਕੀ ਦਾ ਆਟਾ ਖਾਨੀਆਂ ਕੁੜੇ, ਬਲਾ ਨਿਖਰੀ ਫਿਰਦੀਆਂ ਹੈ।
ਝੇਡਾ ਨਾ ਕਰਿਆ ਕਰ, ਤੂੰ ਤਾਂ ਝੇਡਾ ਕਰਦਾ।
ਲੈ ਝੇਡਾ ਨਾ ਕਰਿਆ ਕਰਾਂ ਤੈਨੂੰ, ਫਿਰ ਵੀ ਭਰਜਾਈ ਲੱਗਦੀ ਐ। ਹੋਰ ਦੱਸ।
ਤੇਰੇ ਤੇਰੇ ਆੜੀ ਦੀ ਬਹੂ ਭੱਜ ਗਈ ਕਰਨੈਲ ਦੀ।
ਅਰੇ ਕੱਚੀਆਂ ਹੀ ਗੱਲਾਂ ਨਾ ਕਰਿਆ ਕਰ, ਭੱਜਣੀ ਸੀ ਫਿਰ ਜਦੋਂ ਮੇਰੇ ਵਾਲੀ ਦਾ ਰੋਜ਼ ਤਾਂ ਮੂੰਹ ਤੇ ਪੀ ਕੇ ਆ ਜਾਂਦਾ ਸੀਗਾ ਹੈ।
ਤੇ ਫਿਰ ਗਲਤੀ ਤਾਂ ਹੁਣ ਅਗਲਾ ਬਗਾਨੀ ਧੀ ਦੀ ਕੱਢਦਾ ਹੈ।
ਉਹ ਤਾਂ ਤੂੰ ਛੱਡ ਪਰੇ ਪਾ ਮਿੱਟੀ।
ਹਾਂ,
ਤੇ ਕਿਵੇਂ ਸੱਦਿਆ ਸੀ?
ਮੈਂ ਤਾਂ ਐ ਸੱਦਿਆ ਸੀ, ਮੈਂ ਨਾ ਮੇਰੀ ਭੂਆ ਦੀ ਕੁੜੀ ਦਾ ਰਿਸ਼ਤਾ ਕਰਾਉਣਾ ਸੀਗਾ,
ਹੂੰ ਕਰਾ ਦੇ ਫਿਰ ਮੈਨੂੰ, ਵਧੀਆ ਮੈਨੂੰ ਸਾਢੇ ਤਿੰਨ ਕਿੱਲੇ ਬਾਅਦ
ਤੇ ਤੈਨੂੰ ਤਾਂ ਫੇਰ ਕਰਵਾਉਂਗੀ, ਪਹਿਲਾਂ ਤੈਲੇ ਨੂੰ ਪੁੱਛ।
ਲੈ ਪਹਿਲੇ ਬਾਰੇ ਫਿਰ ਮੈਂ ਕੀ ਪੁੱਛਾਂ, ਉਹਦੇ ਪਹਿਲੇ ਨੂੰ ਪੁੱਛ ਲਾ ਤੂੰ ਜਾ ਕੇ।
ਕੋਈ ਨੀ ਕੋਈ ਨੀ, ਪੁੱਛ ਲੈ, ਤੇਰੇ ਤਾਂ ਆੜੀ ਐ, ਮੈਂ ਤਾਂ ਘਰ ਬੁਲਾਇਆ ਨੀ ਕਿਤੇ ਗਵਾਂਢੀ,
ਮੈਂ ਤਾਂ ਐ ਆਇਆ,
ਤੂੰ ਉਹਨੂੰ ਪੁੱਛ ਲਈ, ਕਰਵਾ ਦਾਂਗੇ। ਚੱਲ
ਮੈਂ ਉਹਨੂੰ ਕੀ ਪੁੱਛਣਾ, ਉਹ ਹੈਗੀ ਅੱਗ ਲੱਗਣੀ ਉਹਨਾਂ ਦੀ ਬ- ਛੋਟੀ, ਉਹ ਰਹਿਣ ਨਹੀਂ ਦਿੰਦੀ ਉਹਨੂੰ।
ਕੋਈ ਨੀ, ਉਹ ਵੀ ਬਥੇਰੀ ਤੇਜ਼ ਐ, ਨਾਰਮਲ ਵੀ ਬਥੇਰੀ ਐ ਤੇ ਤੇਜ਼ ਐ, ਉਹ ਤਾਂ ਆਪਦੇ ਪੈਰ ਆਪੇ ਲਾ ਲੂਗੀ, ਕਰਵਾ ਦਿੰਦੇ ਆਪਾਂ।
ਮੈਂ ਤਾਂ ਇਹ ਜਿਹੇ ਬੰਦੇ ਕੋਲ ਫੜਦਾ ਨਹੀਂ, ਪਹਿਲਾਂ ਉਹਦਾ ਲੱਖ ਦੋ ਲੱਖ ਰੁਪਇਆ ਖਰਾਬ ਹੋ ਗਿਆ।
ਚੱਲ ਹੁਣ ਇਹ ਤਾਂ ਆਪਾਂ ਆਪ ਕਰਾਉਣੇ ਆ ਗਵਾਂਢੀ, ਆਪਾਂ ਥੋੜੀ ਲੱਗੀ ਮਰਵਾਵਾਂਗੇ। ਉਹ ਤਾਂ ਕੀ ਪਤਾ ਉਹੀ ਗੱਲ ਕਹੀ ਜੀ ਸੀ ਕਹੀ ਜੀ ਨਾ।
ਉਹ ਤੇਰੀ ਭੂਆ ਦੀ ਕੁੜੀ ਦਾ ਕੀ ਪੱਕਾ ਹੀ ਪਤਾ ਹੈਗਾ ਵੀ ਉਹ ਲਫੂੜੀ ਉਹ
ਨਾ ਸਾਡੇ ਸਾਡੇ ਤਾਂ ਡਾ- ਡਾਂਗ ਤੇ ਰੱਖਦੇ ਨੇ, ਸਾਡੇ ਤਾਂ ਬਥੇਰਾ ਬਸੂਗੀ ਕੁੜੀ।
ਡਾਂਗ ਡਾਂਗ ਤੇ ਤਾਂ ਰੱਖਦੇ ਨੇ, ਤੇਰਾ ਪਤੰਦਰ ਚੰਦੇ ਠੇਕਦਾ ਰਾਤ ਨੂੰ ਵਿੱਚ ਮੂਤਦਾ ਹੈ, ਤਾਂ ਨਹੀਂ ਰਹਿੰਦੀ ਅਗਲੀ।
ਉਹ ਤਾਂ ਚਾਰ ਦਿਨਾਂ ਚ ਸੁਧਰ ਜੂਗਾ, ਉਹਨੇ ਤਾਂ ਝੱਕਣਾ ਨੀ, ਤੂੰ ਕਿਹੜਾ ਗੱਲ ਛੇੜੀ ਉਹਦੇ ਕੋਲੇ।
ਅੱਛਾ
ਹਾਂ, ਜੇ ਤਾਂ ਉਹਨਾਂ ਨੇ ਹਾਂ ਕਰਤੀ ਤਾਂ ਠੀਕ ਹੈ, ਨਹੀਂ ਚੱਲ ਤੇਰੇ ਬੰਨੀ ਤੋਂ ਆਪਾਂ ਭਰਾ ਦਾਂਗੇ, ਤੇਰਾ ਉਹਨੂੰ ਪੁੱਛ ਲਾ।
ਹਾਂ ਅੱਛਾ, ਪਰ ਫਿਰ ਤਾਂ ਮੈਂ ਨਾ ਹੀ ਕਰਾ ਦੇਣਾ।
ਨਾ ਕਿਉਂ ਕਰਾ ਦਿੰਦਾ, ਮਾਮੇ ਦੀ, ਮੇਰੇ ਮਾਮੇ ਦੀ ਕੁੜੀ ਆ ਉਧਰ, ਨਾਲੇ ਉਹ ਦਾਜ ਦੂਜ ਦੇਣਗੇ ਉਹ।
ਹੋਰ ਅੱਛਾ ਅੱਛਾ, ਮੇਰੇ ਵਾਲੇ ਪਾਸੇ ਕਾ- ਕਹਿ ਖੜ ਜਾ, ਕਹਿ ਪੜੀ ਆ ਉਹ?
ਹਾਂ, ਬਸ ਇਹ ਗਰੀਬ ਨੇ ਵਿਚਾਰੇ। ਉਹ ਪੜੀ ਆ ਬਾਰਾਂ ਕੁੜੀ, ਸਾਰਾ ਬੁਰਸ਼ ਵਰਸ਼ ਕਰਦੀ ਆ।
ਬਸ ਬਸ ਕਰਦੀ ਹੈ ਚੋਨੀ ਪਾਨੀ ਉਹ ਦੂਜੇ ਪਜਾਮੇ ਪਜੂਮੇ ਜਿਹੇ ਪਾਉਂਦੀ।
ਵੇ ਰਹਿਣ ਦੇ ਕੁੜ, ਨਾ ਨਾ ਨਾ, ਉਹਦਾ ਸੂਟ ਸਲਵਾਰ ਪਾਉਂਦੀ ਆ।
ਹਾਂ ਫੇਰ ਤਾਂ ਚੱਲ ਦੇਖ ਲਾਂਗੇ ਕੋਈ ਨੀ।
ਹਾਂ ਹਾਂ,
ਚੱਲ ਇਹਨੂੰ ਕਰ, ਕਰ ਲੂੰ ਪਤਾ ਫਿਰ ਤੇ ਉਹ ਰੱਖੀ ਖਿਆਲ ਉਹਦਾ ਵੀ,
ਨਾ ਨਾ, ਖਿਆਲ ਤਾਂ ਰੱਖਾਂਗੇ। ਤੂੰ
ਮੈਨੂੰ ਵੀ ਕਰਾ ਦੀ ਕਿਤੇ ਉਹੀ ਗੱਲ ਹੋ ਜੇ ਫਿਰ ਆਪਦੀ ਸ਼ਰਤ ਪਵਾ ਕੇ ਪਰ
ਤੈਨੂੰ ਤਾਂ ਫਿਰ ਕੇਰਾ ਇਹਦਾ ਹੋ ਜਾਂਦੇ, ਫੇਰ ਆਏ ਨੀ ਪਤਾ ਲਾ ਕਹਦੇ ਵੀ ਉਹਨੂੰ ਗੇਲੇ ਨੂੰ ਕਰਾਤਾ।
ਚੱਲ ਇਹਨੂੰ ਕਰਵਾ ਦਈਏ ਪਹਿਲਾਂ।
ਚੱਲ ਉਹ ਤਾਂ ਗੱਲ ਤੇਰੀ ਮੈਂ ਮੰਨਦਾ ਹੈ ਗੱਲ।
ਹਾਂ, ਗਰੀਬ ਘਰ ਦੀ ਕੁੜੀ ਐ, ਐਵੇਂ ਮੇਰੀ ਭੂਆ ਕੇ ਗਰੀਬ ਹੀ ਨੇ ਵਿਚਾਰੇ।
ਅੱਛਾ।
ਹਾਂ, ਐਨੇ ਸ਼ਰਮਾਏਦਾਰ ਨੀ। ਕਿਹੜਾ ਤੂੰ ਗੱਲ ਕਰੀ ਛੇੜੀ ਤੇ ਚੱਲ।
ਚੱਲ ਪੁੱਛ ਤਾਂ ਮੈਂ ਉਹਨੂੰ ਲਊਂਗਾ, ਗੱਲ ਕਰ, ਮੈਨੂੰ ਉਹ ਤੇ ਵਿਸ਼ਵਾਸ ਨਹੀਂ ਰਿਹਾ।
ਹਾਂ,
ਇੱਕ ਤਾਂ ਕੋਈ ਮੈਂ ਤੈਨੂੰ ਐਂ ਕਹਿਣਾ ਸੀ, ਚੱਲ ਉਹ ਤਾਂ ਆਪਾਂ ਕਰਾ ਦਿਆਂਗੇ, ਤੇ ਫੀਸ ਫੂਸ ਦਾ ਕੀ ਕੀ ਗੱਲਬਾਤ ਹੈ?
ਫੀਸ ਫਿਰ ਹੁਣ ਉਹਨਾਂ ਨੂੰ ਪੰਜਾਹ ਤਾਂ ਉਹਨਾਂ ਨੂੰ ਦੇਣਾ ਪਊਗਾ।
ਹਾਂ
ਆਲ ਆਪਦੀ ਕੁੜੀ ਬਾਹਰੋਂ ਉਠਾ ਦੂ, ਉਹ ਗਰੀਬ ਬੰਦੇ ਨੇ ਵਿਚਾਰੇ।
ਹਾਂ, ਉਹ ਤਾਂ ਠੀਕ ਹੈ।
ਤੇ ਪੰਜਾਹ ਆਪਾਂ ਕਰ ਲਾਂਗੇ।
ਨਾ, ਮੈਂ ਤਾਂ ਨਹੀਂ ਲੈਂਦਾ।
ਲੈ, ਤੂੰ ਕਿਉਂ ਨੀ ਲੈਂਦਾ? ਆਪਾਂ ਇੰਨੇ ਜੋੜੇ ਤੜਾਵਾਂਗੇ, ਰਿਸ਼ਤਾ ਸਿਰੇ ਚੜਾਵਾਂਗੇ।
ਨਾ, ਮੇਰਾ ਮਿੱਤਰ ਹੈ, ਪਹਿਲਾਂ ਉਹਦਾ ਚਾਰ ਪੰਜ ਲੱਖ ਰੁਪਈਆ ਖਰਾਬ ਹੋ ਗਿਆ, ਕੁਛ ਉਹ ਲੈ ਗਈ, ਮੈਂਸ ਵੇਚੀ ਸੀ ਉਹ ਵੀ ਉਹ ਲੈ ਗਈ, ਮੈਂ ਤਾਂ ਨੀ ਲੈਂਦਾ।
ਚੱਲ ਫਿਰ ਮੈਂ ਰੱਖ ਲੂੰ।
ਤੂੰ ਰੱਖ ਗੱਲ ਕਰ, ਹੋਵੇ ਕੋਈ ਗਾਰੰਟੀ ਵਾਲੀ।
ਆਹੋ, ਗਰੰਟੀ ਵਾਲੀ ਕੁੜੀ ਆ, ਜਮਾ ਘਰੋਂ ਪੈਰ ਨੀ ਪੱਟਦੀ।
ਮੈਂ ਤਾਂ ਕੇਰਾਂ ਤੁਹਾਡੀ ਸਿੱਧੀ ਗੱਲ ਕਰਾ ਦੂੰ, ਮੈਂ ਤਾਂ ਵਿੱਚੋਂ ਨਿਕਲੂੰ, ਮੈਂ ਇਹ ਗੱਲ 'ਚ ਵੜਦਾ ਨੀ।
ਤੈਨੂੰ ਨੀ ਲਾਂਭਾ ਆਉਂਦਾ, ਤੈਨੂੰ ਤਾਂ ਅਗਲਾ ਕਹੂਗਾ ਗੇਲੇ ਨੇ ਆਹ ਤਾਂ ਵਧੀਆ ਸ- ਰਿਸ਼ਤਾ ਕਰਵਾਤਾ।
ਹਾਂ, ਪਹਿਲਾਂ ਵਾਲਾ ਵੀ ਗੇਲੇ ਨਹੀਂ ਕਰਾਇਆ ਸੀ ਤਾਂ ਮੂਤਰੋਂ ਤਾਂ ਆਪ ਨਹੀਂ ਹਟਦਾ ਵਿੱਚ, ਕੀ ਕਰੀਏ।
ਹੁਣ ਤਾਂ ਅਗਲਾ ਆਪੇ ਸੁਧਾਰ ਲੂਗਾ। ਤੇ ਤੂੰ ਐ ਇੰਨੀ ਕੁ ਗੱਲ ਉਹਦੇ ਕੋਲੇ ਕਰੀ ਮੇਰੀ, ਦੱਸ ਦੀ।
ਚੱਲ ਮੈਂ ਕਰੂੰ ਫਿਰ, ਠੀਕ ਹੈ।
ਹਾਂ,
ਤੇ ਰੱਖੀ ਖਿਆਲ ਕਰ ਮੇਰੇ ਸਾਖ ਸੰਗ ਦਾ।
ਨਾ ਤੇਰੇ ਦਾ ਤਾਂ ਤੈਨੂੰ ਕਹਿ ਤਾਂ ਦਿੱਤਾ ਹੁਣ, ਮੇਰੇ ਮਾਮੇ ਦੀ ਕੁੜੀ ਆ, ਪੜ੍ਹੀ ਲਿਖੀ ਆ, ਸੋਹਣੀ ਆ।
ਹਾਂ,
ਆਹ ਕੁੜੀ ਨਾਲੋਂ ਤਾਂ ਸੋਹਣੀ ਆ ਮੇਰੇ ਮਾਮੇ ਦੀ ਕੁੜੀ।
ਮੱਡੋ ਜੀ, ਮੈਨੂੰ ਤਾਂ ਐਸੀ ਪਤਾ ਨਹੀਂ ਕੀ ਕੰਮ ਹੈ, ਫਿਰ ਸਫਾਈ ਹੋਊਗਾ ਗੱਲ ਤਾਂ ਹਨਾ।
ਨਾ ਇੰਨੀ ਤੈਨੂੰ ਖੁਸ਼ਖਬਰੀ ਨਹੀਂ ਹੋਈ, ਇਹ ਮੇਰਾ ਰਿਸ਼ਤਾ ਕਰਾਊਗੀ, ਨਾਲੇ ਤਕੜੇ ਘਰ ਦਾ।
ਚੱਲ ਫਿਰ ਕਰਾ ਦੀ, ਗੌਰ ਰੱਖੀ ਆਪ ਤੇ ਇਹਨਾਂ ਨਾਲ।
ਆ ਪੱਕਾ ਪੱਕਾ ਆਪਾਂ ਇਹਨਾਂ ਦਾ ਕਰਵਾ ਲਈਏ, ਉਦੋਂ ਆਪਾਂ ਤਾਂ ਹਫ਼ਤੇ ਬਾਅਦ ਫੇਰ ਤੇਰਾ ਕਰਵਾ ਦੂੰ।
ਬੱਬੀ ਨੂੰ ਪਤਾ, ਬੱਬੀ ਨੂੰ
ਬੱਬੀ ਦਾ ਕੁਛ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਜਿਵੇਂ ਤੇਰੀ ਮਰਜ਼ੀ ਆਉਂ ਜੁਕਰੇ ਕਰ।
ਉਹ ਤਿੰਨ ਮਾਰੂ ਤੇਰੇ, ਉਹ ਨਿਉਲਾ ਜਾ ਕਿਆ ਕਰ।
ਹੂੰ, ਆਏ ਕਿਵੇਂ ਮਾਰੂਗਾ, ਕੱਟ ਮੈਂ ਵੀ ਨਹੀਂ ਹੈਗੀ, ਮੈਂ ਤਾਂ ਛੱਤਰ ਨਹੀਂ ਖਾਂਦੀ।
ਆਹੋ, ਇੱਥੋਂ ਭੱਜਿਆ ਨਹੀਂ ਨਾ, ਮਾਰ ਕੇ ਤੇਰੇ ਭੱਜੂ ਉਹ।
ਨਾ ਆਏ ਕਿਵੇਂ ਭੱਜੂਗਾ, ਤੇ ਰੋਟੀ ਵੀ ਖਾਣੀ ਆ ਤੇਰੇ ਉਹਨੇ ਆ ਕੇ।
ਉਹ ਤਾਂ ਠੀਕ ਹੈ ਕਰ ਕੰਨੇ ਖਰਾਬ ਕਰ।
ਹਾਂ, ਚੱਲ ਤੂੰ ਆਹ ਕੰਮ ਕਰੀ।
ਕਰਨਾ ਕੇ ਜਾ ਕੇ ਆਉਣੀ ਆ ਮਾੜਾ ਜਿਹਾ, ਕਰਨਾ ਵੀ ਪਤਾ ਨਹੀਂ ਘਰੇ ਹੋਊਗੀ ਕਿ ਨਾ, ਕਿੰਨੇ ਦਿਨ ਹੋ ਗਏ। ਦੇਖਦੀ ਆ ਕਰਨਾ ਨੂੰ। ਨੀ ਕਰਨਾ,
ਆ ਬਣੇ ਆ ਜਾ।
ਕਿਵੇਂ ਕਰਨਾ?
ਠੀਕ ਭੈਣੇ, ਵਧੀਆ। ਤੂੰ ਦੱਸ ਕੀ ਹਾਲ ਚਾਲ ਆ? ਬੜਾ ਦਿਨਾਂ ਤੋਂ ਗੇੜਾ ਮਾਰਿਆ।
ਵਧੀਆ ਠੀਕ ਆ, ਤੂੰ ਦੱਸ ਕੀ ਕਰੀ ਜਾਨੀ ਆ?
ਠੀਕ ਹੈ। ਚਾਹ ਬਣਾਈ ਜਾਂਦੀ ਆ ਖੇਤ ਵਾਲਿਆਂ ਵਾਸਤੇ।
ਅੱਛਾ, ਮੈਂ ਵੀ ਕੰਮ ਜਿਹਾ ਨਿਬੇੜ ਕੇ ਮੈਂ ਕਿਹਾ ਚੱਲ ਜਾ ਕੇ ਆਉਂਦੇ ਆ ਮਾੜਾ ਜਿਹਾ, ਮੈਂ ਕਿਹਾ ਤੇ ਕਿੰਨੇ ਦਿਨ ਹੋ ਗਏ ਆਏ ਨਹੀਂ ਗਿਆ ਸੀਗਾ।
ਚੱਲ ਵਧੀਆ, ਕਿੰਨੇ ਦਿਨ ਹੋ ਗਏ, ਹੋਰ ਗੇੜਾ ਹੀ ਨਹੀਂ ਮਾਰਿਆ ਤੂੰ ਤਾਂ।
ਹੋਰ ਘਰੇ ਠੀਕ ਠਾਕ ਆ? ਵਧੀਆ।
ਹਾਂ ਵਧੀਆ, ਤੂੰ ਦੱਸ ਤੁਹਾਡਾ ਕੀ ਬਣਿਆ?
ਮੈਂ ਤੁਹਾਡੇ ਸਾਡਾ ਤਾਂ ਠੀਕ ਹੀ ਬਸ ਚੱਲੀ ਜਾਂਦਾ। ਮੈਂ ਤਾਂ ਉਹਦਾ ਕਰਕੇ ਨਹੀਂ, ਤੁਹਾਡੇ ਵਾਲੇ ਦਾ ਕਰਕੇ ਮੈਂ ਕੋਈ ਗੱਲ ਸੁਭਾਅ ਜਿਹਾ ਨਹੀਂ ਹੈਗਾ ਭੈਣੇ ਬੱਬੀ ਦਾ ਤੁਹਾਡੇ ਦਾ।
ਚੱਲ ਕੋਈ ਨੀ, ਉਹ ਤਾਂ ਖੇਤ ਬੰਦਾ।
ਚਾਹ ਖੇਤ ਭੇਜਣੀ ਹੈਗੀ?
ਹਾਂ, ਆ ਜਾ ਅੰਦਰ।
ਅੱਛਾ, ਬਸ ਮੈਂ ਤਾਂ ਜਾਂਦੀ ਸੀ ਅੜਿਆ।
ਆ ਜਾ ਕੁੜੇ।
ਕੀ ਕਰਾਏਂਗੀ ਮੈਥੋਂ ਤੂੰ?
ਕੋਈ ਨੀ, ਗੱਲਬਾਤ ਕਰਾਂਗੇ।
ਅੱਛਾ, ਉਹਨੇ ਗਰਮੀ ਵਾਲੀ ਹੈ ਭੈਣੇ ਕਰਨਾ ਹੈਂ।
ਹੋਰ
ਹੋਰ ਕੀ ਹੈਗਾ?
ਜਿਵੇਂ ਹੁਣ ਦੇ ਲਾਸੂ ਚੜ ਗਿਆ, ਹਜੇ ਵੀ ਕਿੰਨੀ ਗਰਮੀ।
ਹੋਰ ਗਰਮੀ ਤਾਂ ਫਿਰ ਐਂ ਆ ਹੁਣ, ਤੈਨੂੰ ਪਤਾ ਹੀ ਹੈ।
ਕਰਿਆ ਹੀ ਕੰਮ ਧੰਦਾ?
ਹੋਰ ਕੰਮ ਤਾਂ ਕਰਿਆ ਹੀ।
ਚੱਲ ਵਧੀਆ ਭੈਣੇ।
ਤੂੰ ਦੱਸ, ਕਰ ਲੈ ਕੰਮ?
ਹਾਂ, ਨਾ ਆਪੇ ਹੀ ਜਾਂਦੇ ਹੁੰਦੇ ਨੇ।
ਨਰਮਾ ਚੁਗਣ ਜਾਂਦੀ ਨੀ ਹੁੰਦੀ?
ਮੈਂ ਤਾਂ ਚਾਹ ਬਣਾਤੀ, ਚੱਲ ਲੈ ਜੂ ਆਪੇ ਆ ਕੇ ਆਉਣ ਵਾਲਾ ਕਿਤੋਂ।
ਅੱਛਾ, ਚੱਲ ਵਧੀਆ, ਚੱਲ ਵਧੀਆ, ਚੱਲ ਵਧੀਆ। ਵਧੀਆ ਨਰਮਾ ਤੁਹਾਡਾ?
ਠੀਕ ਆ ਨਰਮਾ ਦਾ।
ਚੱਲ ਵਧੀਆ ਚਾਹੀਦਾ ਤੁਹਾਨੂੰ।
ਹੋਰ ਦੱਸ ਕਿਵੇਂ ਯਾਦ ਕਰਦੀ ਸੀ ਤੂੰ? ਉਹਦੀ ਯਾਦ ਕਰੀ ਜਾਂਦੀ।
ਨਹੀਂ, ਕੰਮ ਸੀ ਮੈਨੂੰ ਤਾਂ ਤੇਰੇ ਤੱਕ।
ਆਇਆ ਜਾਂ ਕੀ ਕੰਮ ਸੀ ਮੇਰੇ ਤੱਕ?
ਨਹੀਂ, ਇਹੋ ਜਿਹੀ ਕੰਮ ਆ ਭੈਣੇ, ਜੇ ਤਾਂ ਤੂੰ ਖੁਸ਼ ਆ ਤਾਂ ਤੂੰ ਨਾ ਨਾਰਾਜ਼ ਹੋਈ, ਆਪਣੇ ਚ ਫਰਕ ਨਾ ਪਵੇ। ਹਾਂ,
ਕਾਹਦਾ ਨਾਰਾਜ਼ਗੀ ਵਾਲੀ ਇਹੋ ਜਿਹੀ ਗੱਲ ਹੀ ਨਾ ਕਰ ਜਿਹੜੀ ਚ ਮੇਰੇ ਆਪਣਾ ਦੋਨਾਂ ਦਾ ਭੈਣਾਂ ਦਾ ਸਹੇਲੀਆਂ ਦਾ ਫਰਕ ਪਵੇ।
ਫਿਰ ਉਹੀ ਤਾਂ ਮੈਂ ਕਹਿੰਦੀ ਆ। ਮੈਂ ਤਾਂ ਤੈਨੂੰ ਐ ਪੁੱਛਦੀ ਸੀ, ਜੇ ਤੁਹਾਡੇ ਵੱਡੇ ਨੂੰ ਰਿਸ਼ਤਾ ਕਰਵਾ ਦਵਾਂ, ਮੇਰੀ ਭੂਆ ਦੀ ਕੁੜੀ ਆ।
ਹੂੰ ਕਰਾ ਦੇ ਭੈਣੇ, ਵਧੀਆ, ਮੈਂ ਤਾਂ ਕਹਿੰਦੀ ਕਰਾ, ਮੈਂ ਕਦੋਂ ਕਹਿੰਦੀ ਨਾ ਕਰਾ।
ਹਾਂ, ਤੇ ਚੱਲ ਛੋਟੇ ਇਹਦੀ ਵੀ ਰੋਟੀ ਪੱਕਣ ਲੱਗ ਜੂਗੀ ਫਿਰ ਦਾ ਵਿੱਚ ਬਾਈ ਦਾ ਡੱਕਿਆ ਦਾਰੂ ਦਾ ਕੀ ਪਤਾ ਹਟ ਹੀ ਜਾਵੇ।
ਤੇ ਪਹਿਲਾਂ ਪਹਿਲਾਂ ਕਰਾਇਆ ਤਾਂ ਹੈਗਾ ਸੀ ਗੇਲੇ ਨੇ।
ਪਹਿਲਾਂ ਗੇਲੇ ਨੇ ਕਰਵਾਇਆ ਸੀ, ਹੁਣ ਆਪਾਂ ਆਪ ਕਰਵਾਉਣੇ ਆ। ਹੁਣ ਬੰਦੇ ਦਾ ਤੈਨੂੰ ਪਤਾ ਵੀ ਇਹੋ ਜਿਹੇ ਹੁੰਦੇ ਨੇ।
ਹਾਂ, ਤੈਨੂੰ ਕਹਿੰਦੇ ਕਿ ਆਦਰੇ ਨੇ ਸੌਕਣੇ ਪੈਸੇ ਪੂਸੇ
ਨਹੀਂ, ਆਪਾਂ ਨੇ ਪੈਸੇ ਕੀ, ਚੱਲ ਆਲੇ ਦੀ ਕੋਈ ਕੁੜੀ ਬਾਹਰੋਂ ਉੱਠ ਕਰੂਗੀ। ਮੇਰੀ ਭੂਆ ਕੇ ਵੀ ਆਈ ਆ, ਗਰੀਬ ਹੀ ਨੇ ਵਿਚਾਰੇ।
ਨਹੀਂ ਫਿਰ ਵਿਚੋਲ ਸਾਡਾ ਸੜੂਆ ਵਿਚੋਲਗਿਰੀ ਤਾਂ ਦੇਊਗਾ ਹੀ।
ਤੇ ਕੀ ਪਤਾ ਜਦੋਂ ਦੇਊਗਾ ਉਦੋਂ ਦੇਖੀ ਜਾਊਗੀ।
ਹੋਰ ਐਂ ਤਾਂ ਕਿਵੇਂ ਖਾਲੀ ਹੱਥ ਤਾਂ ਮੂੰਹ ਨੂੰ ਨੀ ਜਾਂਦਾ, ਤੂੰ ਕਦੇ ਕੱਚੇ ਪੈਰੀ ਤਾਂ ਤੂੰ ਕਿੱਥੇ ਤੁਰਦੀ ਹੈਗੀ।
ਹੋਰ ਨਾ ਕੋਈ ਆਪਾਂ ਉਹਨਾਂ ਨਾਲ ਤਾਂ ਘੱਟ ਹੀ ਲਵਾਂਗੇ ਜੇ ਤਾਂ।
ਚੱਲ ਕਰਾ ਦੇੜਿਆ, ਮੇਰੀ ਗੱਲ ਸੁਣਾ, ਸਾਡਾ ਵੀ ਤੈਨੂੰ ਪਤਾ ਹੁਣ ਸਰਦਾ ਨੀ ਹੈਗਾ, ਔਖਾ ਹੋ ਰਿਹਾ ਹਨਾ, ਕਰਾ ਦੇ ਉਹਦੇ ਚੁੱਲ੍ਹੇ ਦਾ ਹੋ ਜਾਊਗਾ ਕੰਜਰ, ਹੋਰ ਕੀ ਆ ਫਿਰ।
ਹੋਰ ਹਾਂ, ਨਹੀਂ ਹੋਰ ਕੀ, ਚੱਲ ਉੱਥੋਂ ਤਾਂ ਉਦੋਂ ਤਾਂ ਨਹੀਂ ਹਟਿਆ ਦਾਰੂ ਪੀਣੋਂ, ਕੀ ਹੁਣ ਹੀ ਹਟ ਗਏ।
ਹੂੰ। ਤੇ ਮੇਰੀ ਗੱਲ ਸੁਣ, ਹਟ ਤਾਂ ਚੱਲ ਸਾਰਾ ਰਿਸ਼ਤਾ ਤਾਂ ਕਰਾ ਦੇ, ਕੋਈ ਗੱਲ ਨੀ, ਤੈਨੂੰ ਮੈਂ ਕਹਿੰਦੀ ਨੀ ਨਾ ਕਰਾ, ਤੇ ਗੱਲ ਠੋਕਰ ਕੇ ਕਰੀ ਵੀ ਬਾਈ ਦਾਰੂ ਪੀ ਕੇ ਕਿਤੇ ਉਹਨੂੰ ਵੀ ਤੰਗ ਕਰੀ ਜਾਵੇ।
ਹਾਂ ਹਾਂ,
ਹੁਣ ਚੱਲ ਜੇ ਆਪਦੇ ਘਰ ਬਾਰ ਦਾ ਹੋ ਜਾਊਗਾ, ਅਸੀਂ ਵੀ ਸੁਰਖਰੂ ਹੋ ਜਾਂਗੇ ਹਨਾ। ਹੁਣ ਰਾਤ ਨੂੰ ਆਉਂਦਾ ਭਾਂਡੇ ਭਾਂਦਾ ਭੈਣੇ, ਜੇ ਨਹੀਂ ਰੋਟੀ ਪਾਣੀ ਫੜਾਉਂਦੇ ਤਾਂ ਵੀ ਔਖਾ ਗਾ।
ਨਹੀਂ ਫੇਰ ਉਹੀ ਤਾਂ ਗੱਲ ਹੈ, ਫਿਰ ਇਹ ਛੜੇ ਕਿਹੜਾ ਸਾਹਮਣੇ ਸੌਖੇ ਨੇ, ਇਹ ਉਦੋਂ ਸਿਰ ਨੂੰ ਆਉਂਦੇ ਨੇ।
ਹੂੰ। ਫਿਰ ਉਹੀ ਗੱਲ ਆ ਤਾਂ ਫਿਰ ਤਾਂਹੀਓ ਤਾਂ ਹੈ ਗੱਲ, ਹੁਣ ਕੀ ਕਰੀਏ।
ਹਾਂ,
ਨਾਲੇ ਤਾਂ ਹੁਣ ਉਹ ਪਹਿਲਾਂ ਵਾਲੀ ਲੱਖ ਰੁਪਈਆ ਉਹ ਕਰ ਗਈ, ਉਂਝਾ ਮਾਰ ਗਈ ਹੈ, ਤੇ ਨਾਲੇ ਉਹੀ ਗੱਲ ਫਿਰ ਹੁਣ ਕੀ ਕਰੀਏ ਭੈਣੇ, ਜੇ ਉਹੀ ਗੱਲ ਉੱਤੋਂ ਦੀ ਹੋ ਕੇ ਕਰਿਆ।
ਨਹੀਂ ਭੈਣੇ, ਉਹ ਤਾਂ ਬਾਹਲਾ ਨੁਕਸਾਨ ਹੋ ਗਿਆ ਤੁਹਾਡਾ ਤਾਂ। ਹਾਂ, ਹੋਰ ਦੋ ਤਿੰਨ ਲੱਖ ਚ ਪੈ ਗਏ ਤੁਸੀਂ ਤਾਂ।
ਚੱਲ ਜੇ ਭੈਣੇ ਤੇਰੇ ਹੱਥ 'ਚ ਹੈਗਾ ਤਾਂ ਕੋਈ ਕਰਾ ਦੇ, ਜੇ ਕੋਈ ਹੈਗਾ ਤਾਂ ਕਰਾ ਦੇ ਵਧੀਆ।
ਨਾ ਮੇਰੀ ਭੂਆ ਦੀ ਕੁੜੀ ਆ, ਨਰਮ ਹੈ ਵਿਚਾਰੀ, ਵਧੀਆ ਤੇਰੇ ਨਾਲ ਵਧੀਆ ਬਣਾ ਕੇ ਰੱਖਿਆ ਕਰੂਗੀ।
ਤੇ ਕੇਰਾਂ ਅਸੀਂ ਨਾ ਹੁਣ ਅਸੀਂ ਤੇਰਾ ਗੁਆਂਢ ਸੱਦਾਂਗੇ, ਠੀਕ ਆ?
ਕਿਉਂ ਨਹੀਂ?
ਹੋਰ ਅਸੀਂ ਤਾਂ ਹੁਣ ਨਾ ਕੀ ਕਹਿੰਦੇ ਆ, ਹੋਰ ਕਿਧਰੇ ਦੇਖਦੇ ਫਿਰਦੇ ਆ ਘਰ।
ਨਾ ਭੈਣੇ, ਮੈਂ ਤਾਂ ਰਿਸ਼ਤਾ ਹੀ ਨਹੀਂ ਕਰਾਉਂਦੀ ਜੇ ਤੂੰ ਗੁਆਂਢ ਛੱਡੇਗੀ।
ਨਹੀਂ ਆਏ ਨੀ, ਉਹ ਵੀ ਅਸੀਂ ਉਧਰ ਲੈਂਦੇ, ਸਾਡੇ ਇੱਥੇ ਸਰਦਾ ਨੀ, ਥਾਂ ਥੋੜਾ ਗਾ।
ਹਾਂ, ਅੱਛਾ,
ਫਿਰ ਹੁਣ ਉਹ ਵੀ ਭਾਈ ਵਿਆਹ ਕੇ ਲਿਆਵਾਂਗੇ ਜੇ ਹੁਣ, ਫਿਰ ਸਾਰਾ ਕੁਝ ਦੇਖਣਾ ਪੈਂਦਾ ਗਾ।
ਹਾਂ,
ਤੇ ਚੰਗਾ ਕਰਨਾ ਫਿਰ ਮੈਂ ਤਾਂ ਜਾਨੀ ਆ ਭੈਣੇ।
ਚਾਹ ਬਣੀ ਪਈ ਆ, ਤੂੰ ਚਾਹ ਪੀ ਕੇ ਜਾਈ।
ਨਹੀਂ ਚਾਹ ਤਾਂ ਮੈਂ ਪੀਂਦੀ ਨੀ ਹੈਗੀ, ਤੇ ਤੂੰ ਚੱਲ ਕੋਈ ਨਾ ਕਰਾ ਦੀ ਫਿਰ, ਕੁੜੀ ਚੱਜ ਦੀ ਹੋਵੇ ਭੈਣੇ, ਕਿਤੇ ਉਹੀ ਗੱਲ ਸਾਨੂੰ ਲਾਂਭੇ ਵਾਲੀ ਗੱਲ ਹੋ ਜਾਏ।
ਕੋਈ ਨੀ, ਕੋਈ ਨੀ, ਮੈਂ ਕੋਈ ਨੀ, ਮੈਂ ਚਾਹ ਲੈ ਕੇ ਆਉਂਦੀ, ਬਹਿ ਜਾ।
ਕੋਈ ਨਾ ਮੈਂ ਜਾਨੀ ਹੈਗੀ। ਸੌਕਣ ਲੈ ਫਿਰਦੀ ਆ ਰਿਸ਼ਤੇ ਕਰਾਉਂਦੀ ਰੰਜਰੀ, ਇਹ ਸਾਡੇ ਸਾਡਾ ਘਰ ਪਾੜਨ ਨੂੰ ਹੋ ਰਹੀ ਹੈਗੀ। ਗਰਮੀ ਸੀ ਅੱਜ ਤਾਂ, ਅਸਾਂ ਨੀ ਗਰਮੀ। ਸਾਰਾ ਦਿਨ ਫੋਨ 'ਚ ਹੀ ਵੜੇ ਰਿਹਾ ਕਰ, ਨਿਕਲ ਵੀ ਜਾਇਆ ਕਰ ਇਹਦੇ ਵਿੱਚੋਂ ਕਦੇ।
ਹੁਣ ਬੈਠਾ ਸੀ ਫੋਨ ਲੈ ਕੇ।
ਹੂੰ।
ਕਿੱਧਰੋਂ ਆਈ ਆ ਹੁਣ ਕੋਲ ਕੱਛ ਕੇ?
ਓਹੋ, ਕਦੇ ਪਿਆਰ ਨਾਲ ਹੀ ਬੋਲ ਫਿਰ, ਮੈਂ ਤਾਂ ਕਰਨਾ ਕਿ ਘਰੇ ਗਈ ਸੀ।
ਕਿੰਨੇ ਕੀ ਲੈਣ ਗਈ ਸੀ ਹੁਣ?
ਊਂ ਹੀ ਬਾਗੀ, ਮੈਂ ਜਾ ਨਹੀਂ ਸਕਦੀ ਹੈਗੀ ਆਂਢ ਗੁਆਂਢ 'ਚ ਵੀ।
ਉਹ ਤਾਂ ਕੋਈ ਗਈ ਨੀ, ਚੁਗਲੀਆਂ ਕਰਨ ਗਈ ਹੋਏਗੀ ਉਹਨਾਂ ਦੇ।
ਬਸ ਤੁਸੀਂ ਤਾਂ ਸਾਰਾ ਦਿਨ ਇੱਥੇ ਹੀ ਦਿਮਾਗ ਰੱਖਿਆ ਕਰੋ, ਚੁਗਲੀਆਂ ਤੋਂ ਬਿਨਾਂ ਹੋਰ ਕੋਈ ਮੈਨੂੰ ਕੰਮ ਨਹੀਂ ਹੈਗਾ।
ਮੈਂ ਤਾਂ ਜਿੰਨੇ ਵਾਰ ਸੁਣਿਆ ਤਾਂ ਚੁਗਲੀਆਂ ਹੀ ਕਰਦੇ ਰਹਿੰਦੇ ਹੋਗੇ, ਤੇ ਉਹਦੇ ਲਾਈ ਉਹਦੇ ਵਾਂਗੂ ਲਾਈ।
ਹੂੰ। ਤੂੰ ਆ ਫੋਨ 'ਚ ਕੀ ਭਾਲਦਾ ਰਹਿਣਾ ਗਾ? ਮੈਂ ਤਾਂ ਚੱਲ ਚੁਗਲੀਆਂ ਕਰਨ ਗਈ ਸੀ।
ਮੈਂ ਉਹ ਦੇਖੀ ਜਾਂਦਾ ਰਹਿਣਾ ਬਸ, ਦਿਲ ਜਿਹਾ ਬਣਿਆ ਰਹਿਣਾ, ਦੇਖੀ ਜਾਂਦਾ ਰਹਿਣਾ।
ਹੂੰ। ਹੋਰ ਦਿਲ ਤੇਰਾ ਊਂ ਕਿਤੇ ਹੋਰ ਬਣਾ ਲਿਆ ਕਰਕੇ, ਇੱਥੇ ਇਕੱਲੇ ਫੋਨ 'ਚ ਹੀ ਬਣਾਉਣਾ ਹੁੰਦਾ।
ਹਾਂ, ਉਰੇ ਕਿੱਧਰ ਆ ਗਈ ਹੁਣ?
ਲੈ ਹੁਣ ਮੈਂ ਆਈ ਆਂ ਬਾਹਰੋਂ, ਬੈਠਣਾ ਨਹੀਂ ਹੈਗਾ।
ਵਧੀਆ ਫਿਰ।
ਮੈਂ ਤਾਂ ਗਈ ਸੀ ਕਰਨਾ ਕੇ ਕੰਮ ਤੇ ਉੱਥੇ ਕੋਈ ਹੋਰ ਹੀ ਸੱਪ ਨਿਕਲ ਗਿਆ।
ਹਾਂ, ਕੀ ਸੱਪ ਕੱਢਤਾ ਕਰਨ ਨੇ ਹੁਣ?
ਕਿਰਨਾਂ ਨੇ ਕਰਨਾ ਪਟਾਊ ਗੁੱਤ ਮੈਨੂੰ ਲੱਗਦਾ ਮੈਥੋਂ।
ਕਿਉਂ ਉਹਨੇ ਕੀ ਕਰਤਾ ਹੁਣ?
ਕਰਨਾ ਮੈਨੂੰ ਆਂਹਦੀ ਕਿ ਮੈਂ ਤੁਹਾਡੇ ਸੜੂਏ ਨੂੰ ਰਿਸ਼ਤਾ ਕਰਾਉਣੀ ਆ ਕਹਿੰਦੀ।
ਪਹਿਲਾਂ ਵਾਲੀ ਤਾਂ ਕਦੇ ਖੜ ਗਈ, ਕਦੇ ਉਹਨੂੰ ਵੀ ਕਰਾਇਆ ਸੀਗਾ।
ਤੇ ਫਿਰ ਹੁਣ ਮੈਂ ਕੀ ਕਰਾਂ? ਮੈਂ ਕਿਹਾ ਬਈ ਕਰਾ ਦੇ ਚੱਲ, ਮੈਨੂੰ ਤਾਂ ਕੀ ਆ ਮਾਂ ਜੇ ਕਰਾਉਣੀ ਆ ਤੂੰ। ਮੈਂ ਤਾਂ ਕਿਹਾ
ਉਹ ਇਹ ਜਿਹਾ ਪਹਿਲਾਂ ਕਰਿਆ ਸੀਗਾ, ਉਹ ਨਹੀਂ ਖੜੀ, ਹੁਣ ਉਹ ਜਿਹਾ ਹੁਣ ਕਰਾ ਦੂਗੀ, ਹੁਣ ਉਹਦਾ ਨਹੀਂ ਕੋਈ ਪਤਾ ਹੈ।
ਮੈਂ ਤਾਂ ਫਿਰ ਕਰਨਾ ਨੂੰ ਕਹਿ ਕੇ ਆਈ ਆ, ਮਹਾ ਪਹਿਲਾਂ ਵਾਲੀ ਤਾਂ ਚੱਲ ਅਸੀਂ ਬਰਦਾਸ਼ਤ ਕਰ ਲਿਓ, ਉਹ ਤਾਂ ਗੇਲਾ ਵਿੱਚ ਸੀ, ਠੀਕ ਆ, ਤੇ ਹੁਣ ਕਰਨਾ ਤੇਰੀ ਚਮੜੀ ਲਾ ਦੂੰ ਮੈਂ, ਮਹਾ ਗੁੱਤ ਪੱਟ ਕੇ ਨਾ ਤੇਰੇ ਹੱਥ ਤੇ ਧਰ ਦੂੰ ਮਹਾ, ਤੇ ਸਾਡੇ ਨਾਲ ਠੱਗੀ ਵੱਜ ਗਈ ਮਹਾ। ਚੱਲ ਉਹਨੂੰ ਕਰਾ ਲੈਣ ਦੇ ਜੇ ਕਰਾਉਂਦਾਗਾ ਸਮਝ।
ਹੁਣ ਕੀ ਕਹਿੰਦੀ ਹੈ? ਐਂ ਤਾਂ ਕਰਾ ਲਿਆ ਉਹਦੇ ਨਾਲੇ ਘਰ ਵਸਦਾ ਹੋ ਜਾਊਗਾ।
ਹੋਰ ਕੀ ਹੈਗਾ, ਐਵੇਂ ਸਾਰਾ ਦਿਨ ਇੱਥੇ ਕੌਲੇ ਕਰਦਾ ਫਿਰਦਾ ਰਹਿੰਦਾ, ਲੋਕ ਮੈਨੂੰ ਬਦਨਾਮ ਕਰਦੇ, ਅਗਲਾ ਕਹਿੰਦਾ ਵੀ ਉਹਦੀ ਭਰਜਾਈ ਨੀ ਰਿਸ਼ਤਾ ਹੋਣ ਦਿੰਦੀ ਉਹਦਾ।
ਕਹੀ ਤਾਂ ਜਾਂਦੇ ਰਹਿੰਦੇ ਨੇ ਹੋਰ ਹੁਣ।
ਹੂੰ ਤੇ ਹੋਰ ਟਿੱਬੇ ਤੇ ਪਾਣੀ ਚੜ ਜੂ ਕੁਛ।
ਤੇ ਵਿਆਹ ਹੋ ਜਾਊਗਾ ਵਧੀਆ, ਘਰੇ ਬੈਠਣ ਜੋਗਾ ਹੋ ਜਾਊਗਾ, ਫਿਰਦਾ ਰਹਿੰਦਾ ਸਾਰਾ ਦਿਨ ਗਲੀਆਂ 'ਚ ਖਾਂਦਾ ਅਗਲੇ ਦੇ।
ਹੋਰ ਤੇ ਹੁਣ ਤੂੰ ਦੇਖ ਲੈ, ਚੱਲ ਮੈਂ ਤਾਂ ਕਿਹਾ ਹੀ ਕਰਨਾ ਨੂੰ, ਮੈਂ ਕਿਹਾ ਚੱਲ ਕਰਾ ਦੇ ਫਿਰ ਜੇ ਕੋਈ ਹੈਗਾ ਤੇਰੇ ਹੱਥ 'ਚ।
ਤੇ ਘਰ ਘੁਰ ਵਾਲਾ ਇਹ ਕਹਿੰਦਾ ਸੀ ਜਿਹੜਾ ਉਹ,
ਘਰ ਘੁਰ ਵਾਲਾ ਹੁਣ ਤੂੰ ਉਹਦੇ ਨਾਲ, ਤੂੰ ਤਾਂ ਆਪ ਤਾਂ ਤੂੰ ਸਲਾਹ ਨਹੀਂ ਕਰਦਾ ਹੈਗਾ, ਫਿਰ ਮੈਨੂੰ ਕਹਿ ਦੇਣਾ ਜਿਹੜੀ ਕੋਈ ਗੱਲ
ਮੈਂ ਤਾਂ ਪੁੱਛਿਆ ਨਹੀਂ ਸੀਗਾ ਫਿਰ।
ਆ ਗਿਆ ਲੈ ਕਿੱਧਰੋਂ ਆ।
ਨਾ ਲਏ ਤੋਂ ਆ ਗਿਆ। ਹਾਂ ਆ ਗਿਆ ਬਾਈ,
ਸਤਾਨ ਸਤਾਨ ਨੂੰ ਯਾਦ ਕੀਤਾ।
ਆ ਗਿਆ
ਕਿੱਧਰੋਂ ਆ ਗਿਆ?
ਜਾ ਕੇ ਆਇਆ ਕੰਮ।
ਕਾਹਨੂੰ ਜਾ ਕੇ ਆਇਆ? ਇੱਥੇ ਜਾ ਕੇ ਆਇਆ ਗਲੀ 'ਚ ਕਿਸੇ 'ਚ
ਉਹ ਗਲੀ ਜਿਹੜਾ ਕੰਮ ਜਾ ਕੇ ਆਇਆ, ਕੰਮ ਜਾ ਕੇ ਆਇਆ
ਅੱਜ ਅੱਜ ਕਿਸੇ ਮੁੱਛ 'ਚ
ਕੀ ਕੰਮ ਜਾ ਗਿਆ ਮੈਂ?
ਗਿਆ ਸੀ।
ਵਾਲ ਹੈ ਹੀ ਨਹੀਂਗਾ, ਅੱਜ ਕੱਪੜੇ ਕੁੱਪੜੇ ਕਿਵੇਂ ਗਰੀਬੀ ਦਾ ਵਾਲੇ ਪਾਈ ਫਿਰਦਾ।
ਤੂੰ ਭਾਈ ਵੀਰਪਾਲ ਟੇਕੇ ਬਹਿ ਜਾ, ਤੂੰ ਮੇਰੇ ਜ਼ਖਮਾਂ ਤੇ ਨਾ ਨੂਣ ਭੁੱਕਾ, ਤੂੰ ਮੈਥੋਂ ਖੁੰਡੇ ਨਾ ਖਾ ਦੇ।
ਲੈ
ਮੈਂ ਚਾਦਰਾ ਕਿੱਧਰ ਗਿਆ ਤੇਰਾ? ਇੱਕ ਪੁੱਛ ਦੇ ਮਿੱਟੀ ਫਿਰਦਾ।
ਉਹ ਮੈਂ ਤਾਂ ਉਹ ਮਾਲ ਨੂੰ ਨੀਰਾ ਪਾ ਕੇ ਆਇਆ, ਮਾੜਾ ਮੋਟਾ ਉਧਰ ਧਿਆਨ ਰੱਖਦਿਆ ਕਰੋ ਤੁਸੀਂ।
ਮੈਂ
ਉਧਰ ਹੀ ਆਇਆ ਸੀ ਮੈਂ ਵੀ ਹੁਣ।
ਨੀਰਾ ਤਾਂ ਮੈਂ ਪਾ ਕੇ ਆਇਆਗਾ, ਨੀਰਾ ਪਾਉਣ ਵੇਲੇ ਮੈਂ ਲਾਤਾ ਚਾਦਰਾ।
ਜੇ ਉਹ ਉਹਦੇ ਦਾ ਤੇਰਾ ਉਹਦੇ ਦਾ ਤੇਰਾ ਮਾਲ 'ਚ ਧਿਆਨ ਹੁੰਦਾ, ਅੱਜ ਨੂੰ ਆਪਣੇ ਤੇ ਆਹ ਦਿਨ ਨਹੀਂ ਆਉਂਦੇ ਸੀਗੇ।
ਹਾਂ
ਦਿਨ ਤਾਂ ਹੁਣ ਵੀ ਚੰਗੇ ਆ, ਹੁਣ ਕਿਹੜਾ ਮਾੜੇ ਆ,
ਹੂੰ ਆ ਦੇਖ ਅੱਜ ਤਾਂ ਮੁੱਛ 'ਚ ਵਾਲ ਹੀ ਨਹੀਂ ਹੈਗਾ।
ਹੁਣ ਵੀ ਵਧੀਆ ਮੁੱਛਾਂ ਤਾਂ ਖੜੀਆਂ ਨੇ।
ਹੂੰ ਉਹ ਖੜੀਆਂ ਨੇ, ਕੁੜਤਾ ਪਜਾਮਾ ਅੱਗੇ ਤਾਂ ਚਾਦਰਾ ਹੀ ਛੱਡ ਕੇ ਰੱਖਦਾ ਸੀਗਾ।
ਆ ਮੈਂ ਨਹਾਉਣਾ ਆ, ਨਹਾ ਕੇ ਦੇਖੀ ਤੂੰ ਤੌਰ ਮੇਰੀ ਜੱਟ ਦੀ, ਹੈਂ, ਤੇ ਦੇਖਦੀ ਜਾਈਂ ਵੀ ਕੀ ਬਣਦਾ।
ਹੂੰ।
ਤੇ ਚੱਲ ਚੱਲ ਤੂੰ ਹੁਣ ਤਾਂ ਉਰੇ ਆਪ ਹੀ ਆ ਗਿਆ,
ਤੂੰ ਮਗਰ ਮੂਹਰੇ ਲੱਗ ਜਾ ਕਰ ਕਿਸੇ ਦੇ, ਸਾਡੇ ਸਾਡੇ ਤਾਂ ਤੂੰ
ਹਾਂ ਫਿਰ ਲਿਆਉਂਦੇ ਲਿਆ ਤਾਂ ਆਇਆ ਤਾਂ ਮੈਂ।
ਤੇ ਗੱਲ ਪੁੱਛਣੀ ਸੀ ਇੱਕ। ਲਿਆਉਂਦੇ ਨੀ ਤੈਨੂੰ ਗੱਲ ਪੁੱਛਦਾ, ਗੱਲ ਇੱਕ ਜਿਹੜੀ ਘਰ ਵਾਲੀ ਗੱਲ ਕਰੀ ਜਾਂਦੇ ਤੁਸੀਂ।
ਹਾਂ ਦੱਸ। ਹਾਂ ਉਹ ਤਾਂ ਮੈਂ ਤਾਂ ਲਊਂਗਾ,
ਲਊਂਗਾ ਨੀ, ਸਾਡਾ ਹਿੱਸਾ ਵੀ ਪਾ ਚ,
ਇਹਦਾ ਮੈਂ ਕਿਉਂ ਕਰਤਾ। ਦੇਖ ਤੁਸੀਂ ਚੱਲਣਾ, ਤੁਸੀਂ ਜਾ ਸਕਦੇ ਹੋ, ਮੈਂ ਮੈਂ ਤਾਂ ਗਿੱਲ ਜਾ, ਮੈਂ ਕਿਹਦੇ ਨਾਲ ਰਹਿ ਕਰਨੀ ਹੈ, ਮੇਰਾ ਇੱਕ ਯਾਰ ਆ ਗਿਆ ਉਸ ਨਾਲ ਰਹਿ ਕਰਨੀ ਹੈ ਮੈਂ।
ਸਾਨੂੰ ਬਿਨਾਂ ਪੁੱਛੀ ਕਰਤਾ। ਅਸੀਂ ਹੈ ਨਹੀਂ ਘਰ ਚ ਬੰਦੇ,
ਤੇ ਫਿਰ ਸਾਨੂੰ ਤਾਂ ਤੂੰ ਘਰੇ ਸਮਝਦਾ ਹੀ ਨਹੀਂ ਹੈਗਾ, ਅਸੀਂ ਤੇਰਾ ਕੀ ਕਰੀਏ ਫਿਰ, ਤੂੰ ਸਾਨੂੰ ਨੀ ਕੋਈ ਸਮਝਦਾ ਹੈਗਾ।
ਮੇਰੀ ਗੱਲ ਸੁਣ ਭਾਈ, ਤੁਸੀਂ ਵੇਚਣਾ ਉਹਦਾ ਹਿੱਸਾ ਵੇਚ ਲਿਓ, ਮੈਂ ਆਪਦੇ ਦਾ ਸੌਦਾ ਕਰ ਲਿਆ। ਜੇ ਤੁਸੀਂ ਕਹਿੰਦੇ ਹੋ ਵਿੱਚ ਤੁਹਾਡਾ ਵੀ ਕਰ ਲੂ ਸੌਦਾ।
ਤੁਸੀਂ ਤਾਂ ਆਪ ਰਹਿਣਾ ਗਾ,
ਤੂੰ ਪਹਿਲਾਂ ਖੜ ਜਾ, ਚੁੱਪ ਕਰ, ਮੇਰੀ ਗੱਲ ਸੁਣ। ਤੂੰ ਸਾਨੂੰ ਤੂੰ ਇਕੱਲੇ ਨੂੰ ਛੱਡ ਕੇ ਜਾਵੇਂਗਾ? ਸਾਨੂੰ ਤਾਂ ਮੈਨੂੰ ਤੇ ਘਰ ਵਧੀਆ ਨਹੀਂ ਲੱਗਦਾ ਹੈਗਾ, ਆਪਣੇ ਵਾਧਾ ਹੈਗਾ ਗਾ ਪਹਿਲਾਂ ਦੱਸ।
ਮੇਰੇ ਤਾਂ ਮੈਨੂੰ ਮੈਨੂੰ ਤਾਂ ਇਹਦਾ ਵਹਿਮ ਆ ਭਾਈ, ਮੈਂ ਤਾਂ ਵੇਚ, ਮੈਂ ਤਾਂ ਇਹਨੂੰ ਵਿਕਾਊ ਕਰਤਾ, ਅੱਜ ਇਹਦਾ ਸੌਦਾ ਮੈਂ ਨਿਬੇੜ ਹੀ ਦੂੰਗਾ, ਅੱਜ ਨਿਬੇੜਨਾ ਕੱਲ ਨੂੰ ਨਿਬੇੜਨਾ।
ਸਾਨੂੰ ਵੀ ਵਹਿਮ ਹੀ ਆ ਜਿੱਦੇ।
ਮੈਂ ਤਾਂ ਕੋਠੀ ਦੇਖ ਰੱਖੀ ਆ, ਕੋਠੀ ਦਾ ਸੌਦਾ ਕਰੂੰਗਾ।
ਵੇ ਮੈਂ ਤਾਂ ਤੈਨੂੰ ਐਂ ਕਹਿਨੀ ਆ, ਮੇਰੀ ਗੱਲ ਸੁਣ, ਇਹ ਤਾਂ ਹੈਗਾ ਗਾ ਭੋਲਾ, ਇਹ ਤਾਂ ਖੇਤ ਰਹਿੰਦਾ ਸਾਰਾ ਦਿਨ। ਇੱਕ ਜਵਾਕ ਹੈਗਾ ਆਪਣਾ, ਕਿਤੇ ਚੱਜ ਦਾ ਇੱਕ ਥਾਂ ਹੀ ਬਣਾ ਲਓ।
ਮੈਂ ਤਾਂ ਵਿਆਹ ਦਾ ਵੀ ਦੇਖੂੰ, ਇੱਕ ਥਾਂ ਕਿਉਂ ਬਣਾ ਲਾ, ਕੰਧ ਕੱਢੂ ਮੈਂ ਤਾਂ ਵਿਚਾਲ ਦੀ।
ਲੈ ਵਿਆਹ ਤਾਂ ਤੇਰਾ ਕਰਾਂਗੇ ਹੁਣ ਤੇਰਾ ਤਾਂ।
ਵਿਆਹ ਤਾਂ ਤੇਰਾ ਕਰਾਂਗੇ ਹੁਣ ਜਦੋਂ
ਹਾਂ
ਹੂੰ।
ਕਹੀ ਜਾਂਦੇ ਆ।
ਹਾਂ, ਤੁਹਾਡੀ ਜੇ ਚਿੱਤ ਜਾਊ ਵੀ ਮੈਂ ਆਪਣੀ ਹਿੱਸਾ ਰਹਿ ਜੂਗਾ।
ਅਸੀਂ ਕੀ ਕਰਨਾ ਸਾਡੇ ਕੋਲ
ਉਹ ਤੇਰੇ ਉਹ ਤੇਰੇ ਕਰਮਾਂ ਨਾਲ ਹੀ ਰਹੀ।
ਹਾਂ, ਮੈਂ ਆਪੇ ਨਹੀਂ ਆ ਨਹੀਂ ਹਟੀ ਉਂਗਲਾਂ ਲਾਵਾਂ, ਦੇ ਆਉਂਗਾ ਦੇ ਆਉਂਗਾ ਦੇ ਆਉਂਗਾ।
ਭਈ ਇਹਦੇ ਆਪਦੇ ਲੱਛਣ ਮਾੜੇ ਸੀ। ਮੈਂ ਤਾਂ ਉਂਗਲਾਂ ਹੀ ਨਹੀਂ ਲਾਈਆਂ ਹੈਗੀਆਂ ਜੇ ਮੈਂ
ਕਾਹਨੂੰ ਤੇਰੇ ਆਪ ਦੇ ਲੱਛਣ ਹੀ ਹੈਗੇ ਸੀ।
ਹਾਂ, ਲੱਛਣ ਮੇਰੇ ਕਾਹਨੂੰ ਨਹੀਂ ਮਾਰੇ
ਉਹ ਤਾਂ ਆ ਕੇ
ਹੂੰ।
ਹੈਂ।
ਮਾਰਨ ਲੱਗ ਜਾਂਦਾ, ਉਹਦੇ ਕੁੱਟਣ ਲੱਗ ਗਈ ਉਹ।
ਚੱਲ ਦੇਖਦਾ ਮੈਂ ਤਾਂ ਹੁਣ।
ਗੱਲ ਸੁਣ ਮੇਰੀ, ਜੇ ਤਾਂ ਲਵੇਂਗਾ ਰਿਸ਼ਤਾ ਮੇਰੇ ਵਿੱਚ ਦੀ ਫਿਰ ਤਾਂ ਭੱਜਦੀ ਨਹੀਂ, ਤੇ ਜੇ ਲਵੇਂਗਾ ਬਾਹਰ ਫੇਰ ਗਰੰਟੀ ਨਹੀਂ।
ਤੂੰ ਤਾਂ
ਹੁਣ ਤੂੰ ਦੇਖ ਲੈ।
ਤੂੰ ਤਾਂ ਊਂ ਹੀ ਰਹਿ ਦਿੰਦੀ, ਤੂੰ ਤਾਂ ਊਂ ਹੀ ਰਹਿ ਦਿੰਦੀ
ਚੱਲ ਦੇਖ ਉਹ ਜਵਾਕ
ਕਿਉਂ ਨਹੀਂ ਰਹਿਣ ਦੇ?
ਰੋਟੀ ਵਾਲੀ।
ਰੋਲ ਜੂਗਾ।
ਜਵਾਕ ਨੂੰ ਭੈਣ ਦੇ ਜਵਾਕ ਲਵੇ ਨਾ ਖੜਾ ਖੜਾ ਹੁੰਦਾ ਅੱਗੇ ਕਿਹੜਾ ਟਰਾਲੀ ਪਾਣੀ ਧਾਣੀ।
ਸਾਡਾ ਕੱਲਾ ਜਵਾਕ ਹੈਗਾ, ਸਾਡੇ ਜਵਾਕ ਦਾ ਕੁਛ ਸੋਚ।
ਜਵਾਕ ਕੀ ਕਹੂਗਾ?
ਹਾਂ, ਅੱਗੇ ਤਾਂ ਰੋਜ਼ ਹੀ ਗੋਡੇ ਘੁੱਟਦਾ ਜਵਾਕ ਆ।
ਹੂੰ ਗੋਡੇ ਜਦੋਂ ਤੂੰ ਸੋਫੀ ਆਉਂਦਾ ਹੀ ਨਹੀਂ ਹੈਗਾ, ਗੋਡੇ ਕੀ ਕੁੱਟੇ? ਜੇ ਤੂੰ ਸੋਫੀ ਆਵੇਂ ਫੇਰ ਤੇਰੇ ਗੋਡੇ ਕੁੱਟੇ।
ਉਹ ਮੈਂ ਤਾਂ ਦਾਰੂ ਹੀ ਨਹੀਂ ਪੀਂਦਾ, ਮੈਂ ਕਿੱਥੇ ਪੀ ਕੇ ਆਇਆ?
ਪੀਂਦਾ ਨਹੀਂ ਹੈ।
ਤੂੰ ਮੈਂ ਐ ਕਹਿੰਦੀ ਤੈਨੂੰ
ਜਿੱਦੇ ਉਹ ਭੱਜੀ ਐ ਉਹਦੇ ਪੀ ਕੇ ਨਹੀਂ ਆਏ ਸੀ।
ਉਹ ਉਦੋਂ ਤਾਂ ਮਾੜੀ ਜਿਹੀ ਬਾਤ ਘੱਟ ਹੋ ਜਾਂਦੀ ਆ, ਹੁਣ ਸ਼ੁਗਲ ਮੇਲਾ ਵੀ ਕਰਨਾ, ਪਾਰਟੀ ਵੀ ਦੇਣੀ ਅਸੀਂ ਵਿਆਹ ਦੀਆਂ ਹੁਣ।
ਹੂੰ ਫਿਰ ਦੇ ਦੇ।
ਇੰਨਾ ਨਹੀਂ ਹੁੰਦਾ ਜਿਵੇਂ ਤੂੰ ਹੋ ਰਿਹਾ, ਤੂੰ ਤਾਂ ਉਹਨੂੰ ਕੁੱਟਣੀ ਮੰਨ ਗਿਆ, ਮੁੜ ਕੇ ਗਾਲਾਂ ਦੇਣ ਲੱਗ ਗਿਆ।
ਹਾਂ, ਚੱਲ ਜਿਹੜੀ ਗੱਲ ਦੇ ਮੁੱਦੇ ਤੇ ਆਓ, ਇਹ ਤਾਂ ਛੱਡ ਪਰੇ, ਇਹ ਤਾਂ ਮੇਰਾ ਰੂਟੀਨ ਆ, ਇਹ ਤਾਂ ਮੈਂ ਹੁਣ ਵੀ ਪੀਣੀ ਆ।
ਚੱਲ ਉਹ ਤਾਂ ਹੁਣ ਤੂੰ ਪੀ ਲਈ, ਤੇ ਹੁਣ ਤੂੰ ਘਰ ਵਾਲੀ ਗੱਲ ਦੱਸ।
ਹਾਂ, ਮੈਂ ਤਾਂ ਕੋਠੀ ਦੇਖੀ ਬੈਠਾ, ਤੁਸੀਂ ਚੱਲਣਾ ਹੋਇਆ ਨਾਲ ਤਾਂ ਆਪਦਾ ਦੱਸ ਦੋ, ਵਿੱਚ ਵੇਚ ਦੂੰ।
ਹੂੰ
ਹਜੇ ਮੈਂ ਸੌਦਾ ਕੀਤਾ ਨਹੀਂ ਤੁਹਾਡਾ, ਮੈਂ ਤਾਂ ਆਪਦੇ ਹਿੱਸੇ ਦਾ ਸੌਦਾ ਕਰ ਲਿਆ।
ਫਿਰ ਸਾਡਾ ਕੀ ਰਹੂਗਾ? ਸਾਡਾ ਥੋੜਾ ਰਹਿ ਜਾਊਗਾ, ਅਸੀਂ ਤਾਂ ਨਾਲ ਹੀ ਚੱਲਾਂਗੇ ਤੇਰੇ।
ਉੱਥੇ ਆਪਣੇ ਇੱਥੇ ਹੀ ਆ ਕਿ ਬਾਹਰ ਆ ਕਿਤੇ?
ਕੋਠੀ ਲਊਂ ਬਾਹਰ ਆ।
ਹੂੰ
ਅੱਛਾ,
ਹਾਂ,
ਚੱਜ ਦਾ ਲੈ ਲਈ ਪੁੰਨਣੇ, ਜਿੱਥੇ ਮੈਂ ਫਿਰਦੀ ਵੀ ਸੋਹਣੀ ਲੱਗਾ।
ਮੈਂ ਟੌਪ ਦੀ ਕੋਠੀ ਲਊਂ, ਗਾਂ ਛਣ ਛਣ ਕਰਾਉਣੀ ਆ ਵਿਹੜੇ 'ਚ ਮੈਂ ਵੀ।
ਹੂੰ
ਉਹ ਤਾਂ ਹੋ ਜੂ ਬਈ, ਕਹੀ ਤਾਂ ਜਾਂਦੇ ਆਂਗੇ।
ਹਾਂ,
ਹੁਣ ਅਸੀਂ ਤੇਰੇ ਨਾਲ ਖੜੇ ਆ ਨਾ, ਜੇ ਤੂੰ ਸਾਨੂੰ ਪਹਿਲਾਂ ਵਿੱਚ ਰੱਖਦਾ, ਪਹਿਲਾਂ ਵੀ ਤੇਰਾ ਅਸੀਂ ਵਧੀਆ ਕਰਦੇ। ਜਦੋਂ ਤੂੰ ਸਾਨੂੰ ਪੁੱਛਦਾ ਨਹੀਂ, ਦੱਸਦਾ ਨਹੀਂ, ਤੂੰ ਤਾਂ ਉਹਨੂੰ ਕੱਲੇ ਗੇਲੇ ਨੂੰ ਅਮ, ਲਾ ਕੇ ਉਹਦੀ ਉਂਗਲ ਤੇ ਚੜ ਕੇ ਉਹਦੇ ਮਗਰ ਹੀ ਤੁਰਿਆ ਫਿਰਦਾਗਾ।
ਆਪਾਂ ਤਾਂ ਰੱਖਿਆ ਗੇਲਾ ਤਾਂ ਹੁਣ ਵੀ ਮੂਹਰੇ ਰਹੂ। ਮੈਂ ਤੁਹਾਨੂੰ ਅੱਜ ਗੱਲ ਕਹਿਣਾ, ਜੇ ਕੱਲ ਨੂੰ ਤੁਸੀਂ ਪਿਣ ਮਿਣ ਕਰਨੀ ਆ ਤਾਂ ਆਪਦਾ ਰਹੋ ਇੱਥੇ, ਗੇਲੇ ਯਾਰ ਦਾ ਰੱਖੂ ਮੈਂ ਮੂਹਰੇ।
ਨਹੀਂ ਅਸੀਂ ਤੇ
ਆਹ ਥਾਂ ਦਾ ਸਾਨੂੰ ਡਰ ਹੈਗਾ
ਹੈਂ, ਡਾਰਾ ਵੇਚ ਦੋ, ਮੈਂ ਵੇਚਦਾ ਨਾਲ ਕਹਿ ਦੇਣਾ।
ਨਾ ਫਿਰ ਤੂੰ ਕੋਠੀ ਦੇਖਿਆ ਕਿ ਦੇਖਣ ਜਾਏਗਾ ਜੇ?
ਮੈਂ ਤਾਂ ਕੋਠੀ ਦੇਖੀ ਹੋਈ ਆ ਭਾਈ, ਮੈਂ ਤਾਂ ਕੋਠੀ ਦੇਖ ਰੱਖੀ ਆ, ਮੈਂ ਤਾਂ ਗੇਲੇ ਯਾਰ ਨੇ ਦਿਖਾਤੀ ਕੋਠੀ।
ਤੇ ਹੁਣ ਦੁਬਾਰਾ ਨੀ ਦੇਖਣ ਜਾ ਹੁਣ ਜਾਂਦਾ। ਹੂੰ
ਤੇ ਮੈਨੂੰ ਤਾਂ ਦਿਖਾਈ ਨਹੀਂ ਫਿਰ ਫਿਰ ਉਹ ਦੇਖ ਕੇ ਵੀ ਹੋਣਾ ਵੀ ਕਹੇ ਜੇ ਰਹਿਣ ਸਹਿਣ ਵਾਲੀ ਹੈਗੀ ਵੀ ਹੈ।
ਤੁਸੀਂ ਚੱਲਣਾ ਨਾਲ ਬਗ ਚੱਲੋ,
ਹਾਂ
ਤੂੰ ਐਂ ਕਰ, ਤੂੰ ਵਗ ਜੇ ਇਹਦੇ ਨਾਲ।
ਤੂੰ ਚੱਲਣਾ ਹੁਣ ਨਾਲ, ਮੈਂ ਜਾਣਾਗਾ ਗੇਲੇ ਯਾਰ ਕੋਲੇ, ਮੈਂ ਕੋਠੀ ਦਾ ਸੌਦਾ ਕਰੂੰ।
ਚੱਲ ਫਿਰ ਬਾਹਰ ਚੱਲਦੇ ਆਂ।
ਆ ਜਾ
ਚੱਲ ਤੁਸੀਂ ਦੇਖਿਓ ਦੋਨੇ ਜਾ ਕੇ।
ਆ ਜਾ।
ਹੂੰ ਮੈਂ ਵੀ ਕਰਦੀ ਆ ਕੋਈ ਕੰਮ ਧੰਦਾ। ਹੋਰ ਕੀ ਹੈ, ਚੱਜ ਦੀ ਦੇਖ ਲਿਓ ਕੋਈ।
ਆ ਜਾ।
ਆ ਪਿਆ ਗਾ ਉਹ ਤਾਂ ਜੁੰਡੀ ਦਾ ਯਾਰ ਅੱਜ ਕੱਲ੍ਹ ਸੁੱਤਾ ਪਿਆ।
ਕਿਵੇਂ ਆ?
ਕੀ ਹਾਲ ਹੈ? ਉਹ ਠੀਕ ਆ,
ਠੀਕ ਆ, ਵਧੀਆ। ਉਹ ਤੂੰ ਦੱਸ।
ਵਧੀਆ ਵਧੀਆ।
ਮੇਰੇ ਨਾਲ ਤਾਂ ਹੱਥ ਮਿਲਾਉਂਦੀ ਨਹੀਂ, ਵੱਡੇ ਨਾਲ ਹੀ ਲੱਗਦਾ ਹੈ।
ਉਹ ਅੱਛਾ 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 ਅੱਛਾ, ਅੱਜ ਦੋਨੇ
ਕਿੰਨੇ ਗਾਣੀ ਪਈ?
ਤੂੰ ਮਰਿਆ ਲਾ ਹੱਥ ਦੇਖ ਲਾ।
ਕਿਵੇਂ ਇਕੱਠੇ ਹੋ ਗਏ ਅੱਜ ਦੋਨੇ? ਖੈਰ ਹੈ?
ਉਹ ਖੈਰ ਤਾਂ ਹੈਗੀ ਆ, ਇਹ ਮੇਰਾ ਖਹਿੜਾ ਛੱਡਦੇ ਨਹੀਂ ਕੰਜਰ।
ਹਾਂ, ਕਿਵੇਂ ਓਏ?
ਉਹ ਮੈਂ ਤਾਂ ਥਾਂ ਜਾ ਬਕਿਆਊ ਕਰ ਰੱਖਿਆ ਦੇਖਾ,
ਹਾਂ
ਉਹਦੇ ਆਪਾਂ ਗੱਲ ਕਰੀ ਸੀ ਉਹਦੇ ਨਾਲ।
ਹਾਂ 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 ਹਾਂ।
ਅੱਜ ਇਹ ਕਹਿੰਦੇ ਅਸੀਂ ਵੀ ਕਹਿੰਦੇ ਆਪਦਾ ਵੇਚਣਾ ਹਿੱਸਾ, ਫਿਰ ਨਾਲ ਹੀ ਚੱਲਾਂਗੇ ਕਹਿੰਦੇ।
ਓਏ ਯਾਰ ਉੱਥੇ ਲੜੀ ਜਾਇਆ ਕਰੋਗੇ ਤੁਸੀਂ ਯਾਰ, ਤੂੰ ਇੱਥੇ ਰਹਿ ਯਾਰ।
ਉਹ ਇੱਥੇ ਲੋਟ ਨਹੀਂ ਆਉਂਦਾ, ਥਾਂ ਨਹੀਂ ਇੱਥੇ ਮੈਨੂੰ ਚੱਜ ਦਾ ਲੱਗਦਾ।
ਕਾਹਨੂੰ ਛੱਡਦੀ ਆ, ਪਿੱਛਾ ਨਹੀਂ ਛੱਡਦੀ।
ਉਹਨੂੰ ਐ ਗਿੱਜ ਨਾ ਜਾਵੇ ਉੱਧਰ ਕਿਸੇ ਨਾਲ, ਇਹਨੂੰ ਕੀ ਪਤਾ ਲੱਗਦਾ ਮੱਗ ਨੂੰ ਹੈਂ।
ਹਾਂ ਹਾਂ
ਚੱਲ ਕੋਈ ਨਾ, ਫਿਰ ਆਪਾਂ ਐ ਕਰਦੇ ਆ, ਜਿਹੜੀ ਮੈਂ ਤੈਨੂੰ ਕੱਲ ਕੋਠੀ ਦਿਖਾਈ ਸੀ
ਹਾਂ
ਉਹ ਬਜਾਲੇ ਪਈ ਹੈ ਪਿੰਡ ਦੇ, ਉਹ ਤਾਂ ਯਾਰ ਮੇਰੇ ਉਹ ਦੂਜੇ ਦਾ ਫੋਨ ਆ ਗਿਆ ਉਹਨਾਂ ਦੇ ਮੁੰਡੇ ਦਾ, ਕਹਿੰਦਾ ਬਾਈ ਯਾਰ ਤੂੰ ਸਾਡੇ ਵਾਲੀ ਕੋਠੀ ਨਾ ਕਹਿੰਦਾ ਬਕਾਈ।
ਹਾਂ। ਕਿਵੇਂ? ਇਹ ਤਾਂ ਕੰਜਰ ਆਪਣਾ ਕੰਮ ਹੀ ਟੇਢਾ ਹੋ ਜਾਊਗਾ।
ਉਹ ਕਹਿੰਦਾ ਸਾਡੇ ਤਾਂ ਪੰਜ ਜਣਿਆਂ ਦੀ ਸਾਂਝੀ ਯਾਰ, ਕਹਿੰਦਾ ਕੱਲਾ ਵੇਚ ਕੇ ਜਾਊਗਾ ਇਹ।
ਮੇਰੇ ਕੋਠੀ ਪਸੰਦ ਸੀ ਉਹ।
ਪਸੰਦ ਤਾਂ ਹੈਗੀ ਸੀ, ਮੇਰੇ ਹੀ ਪਸੰਦ ਸੀ, ਭਾਅ 'ਚ ਠੀਕ ਸੀਗੀ।
ਹਾਂ।
ਗੱਲ ਕਰਾਉਣਾ ਉਹ ਉਹਨਾਂ ਸਰਪੰਚ ਨੇ ਦੱਸਿਆ ਸੀ ਮੈਨੂੰ, ਉਹ ਕਹਿੰਦਾ ਮੇਰੀ ਕੋਠੀ ਬਾਹਰ ਉਹ ਪਈ ਐ ਤੇ ਕਹਿੰਦਾ ਮੈਂ ਜਵਾਕ ਬਾਹਰ ਭੇਜਣਾ ਉਹਨੇ, ਉਹ ਬੂਟੇ ਨੇ।
ਅੱਛਾ, ਕਿਹੜੇ ਸਰਪੰਚ ਨੇ? ਅੱਛਾ,
ਹਾਂ, ਉਹ ਨਾਲੇ ਮੈਂ ਉਹਦੇ ਨਾਲ ਹੋਰ ਗੱਲ ਛੇੜੀ ਸੀ, ਆਹ ਥਾਂ ਜਾਈ ਵਿੱਚ ਕੱਟ ਲੂਗਾ ਉਹ।
ਕਿਵੇਂ?
ਉਹ ਕਹਿੰਦਾ ਮੈਂ ਇਹਨਾਂ ਨੂੰ ਦੇ ਦੂੰਗਾ ਗੁਆਂਢੀਆਂ ਨੂੰ, ਪੱਪੂ ਨੂੰ।
ਹਾਂ, ਉਹ ਕਰ ਲੈਂਦਾ ਉਹ ਆਟਾ ਸੱਟਾ ਜਿਹਾ ਵਿੱਚ ਹੈ ਨਾ।
ਹਾਂ, ਪੱਪੂ ਨਾਲ ਲੱਗਦਾ ਉਹਦਾ ਉੱਧਰ ਬਾੜਾ ਲੱਗਦਾ ਐ ਜੇ ਕਿਵੇਂ ਕੁਛ ਕਹਿੰਦਾ ਸੀ ਉਹ, ਕਹਿੰਦਾ ਮੈਂ ਉਹਨਾਂ ਨੂੰ ਲੈ ਕੇ ਦੇ ਦੂੰ ਪੱਪੂ ਨੂੰ।
ਅੱਛਾ, ਚੱਲ ਫਿਰ ਉਹਨੂੰ ਕਰ ਗੱਲ ਉਹਦੇ ਨਾਲ, ਫਿਰ ਆਪਾਂ ਕਰ ਲਈਏ ਸੌਦਾ।
ਤਿਆਰ ਹੋਣ ਤੁਸੀਂ?
ਤੂੰ ਹਾਂ ਤਿਆਰ ਆ ਤਾਂ।
ਕੋਠੀ ਵਧੀਆ ਉਹ ਦੇਖੀ ਆ ਕੋਠੀ?
ਕੋਠੀ ਮੈਂ ਕਿਹਾ ਸਿਰੇ ਦੀ ਐ, ਅਸੀਂ ਰਾਤ ਪਿੱਗ ਸੁੱਗ ਵੀ ਲਾਇਆ ਉੱਥੇ।
ਕਿਹੜੀ ਕੋਠੀ ਆ? ਦੋ ਤਿੰਨ ਕੋਠੀਆਂ ਨੇ ਉਹਦੀਆਂ।
ਨਹੀਂ ਨਹੀਂ, ਉਹ ਪਰਾਂ ਗ੍ਰਿਡ ਕੋਲੇ ਆ, ਗ੍ਰਿਡ ਕੋਲੇ ਬਾਹਲੀ ਉੱਚੀ ਜੀ ਪਈ ਹੈ ਜਿਹੜੀ ਸਾਰਿਆਂ ਤੋਂ ਉੱਚੀ ਹੈ।
ਅੱਛਾ, ਉਹ ਗ੍ਰਿਡ ਕੋਲੇ। ਹਾਂ, ਮੈਂ ਦੂਰੋਂ ਦੇਖਿਆ ਕੋਠੀ ਤਾਂ ਸੋਹਣੀ ਆ ਉਹ।
ਹਾਂ, ਰਹਿੰਦਾ ਰੂੰਦਾ ਨਹੀਂ ਉੱਥੇ ਕੋਈ।
ਠੀਕ ਹੈ,
ਹਾਂ, ਊਂ ਹੀ ਪਾ ਕੇ ਛੱਡਤੀ ਉਹਨੇ। ਉਹ
ਦੇਖ ਲਾ ਉਹ ਮੁੱਕ ਜਾਣਾ
ਰੇਟ ਨੂਟ ਦਾ ਤਾਂ ਨਹੀਂ ਬੜਾ ਮਹਿੰਗਾ?
ਉਹ ਰੇਟ ਦਾ ਤੂੰ ਇਹਦੀ ਤੀਵੀਂ ਨੂੰ ਲਿਆਉਣਾ ਸੀ ਨਾਲ ਯਾਰ, ਇਹਦੀ ਕਿੱਥੇ ਚੱਲਦੀ ਆ ਯਾਰ।
ਮੈਂ ਤਾਂ ਜਦੋਂ ਮੈਂ ਬੈਠਾ ਨਹੀਂ, ਮੈਂ ਆਪਦੇ ਕਰਾਉਂ ਜੇ ਉਹ ਤੀਵੀਂ ਆਇਆ ਦੀ ਫਿਰ ਉਹਦੇ ਨਾਲ ਕਰਾਉਣੀ ਪੈਂਦੀ ਆ।
ਕੀ ਕਹਿੰਦਾ ਸੀ ਬਾਈ?
ਨਾ ਤਾਂ ਆਪਦੇ ਕਰਾ ਲਈ, ਨਾ ਤਾਂ ਆਪਦੇ ਕਰਾ ਲਈ।
ਕੁਛ ਨਹੀਂ, ਸਾਡੀ ਗੱਲ ਸੀ ਆਪਸ ਦੀ।
ਹਾਂ ਠੀਕ ਹੈ ਗੱਲ ਤੇਰੀ।
ਅੱਛਾ, ਕੀ ਕਹਿੰਦਾ?
ਮੈਂ ਲਾਵਾਂ ਫਿਰ ਬੂਟੇ ਨੂੰ ਫੋਨ?
ਲਾ ਲਾ
ਇਹਦਾ ਤੁਸੀਂ ਵਧੀਆ ਚੱਲ।
ਲੈ ਲੈ ਫਿਰ ਟੱਚ ਜਾ, ਮੈਨੂੰ ਵੀ ਦਵਾ ਕੇ ਦੇਈ ਇਹ।
ਉਹ ਯਾਰ ਲੈ ਤਾਂ ਲਿਆ ਭੈਣ ਦੇ ਯਾਰ, ਇਹਦਾ ਮੈਨੂੰ ਹਿਸਾਬ ਜਿਹਾ ਨਹੀਂ, ਐ ਨਹੀਂ ਪਤਾ ਵਿੱਚ ਖਬਰਾਂ ਚੱਲ ਪੈਣ, ਵਿੱਚ ਡਿਸਕੋ ਡਾਂਸ ਵੀ ਚੱਲ ਪੈਂਦਾ ਹੈਂ, ਐ ਨਹੀਂ ਪਤਾ ਕੀ ਚੱਲ ਪਏ ਇਹਦੀ ਦੇ ਯਾਰ ਦਾ। ਹਾਂ ਸੀ ਓਏ ਆਉਣਾ ਭੈਣ ਦੇ ਯਾਰ, ਉਹ ਇਹਨਾਂ ਨਾਲ ਤਾਂ ਗੱਲ ਕਰ ਲਿਆ। ਹੈਲੋ, ਸਤਿ ਸ੍ਰੀ ਅਕਾਲ ਬੂਟਾ ਸਿੰਘ, ਪਹੁੰਚੇਗਾ ਮਾੜਾ ਆਪਣੇ ਘਰੇ? ਉਹ ਆਏ ਸੀਗੇ ਆਪਣੇ ਸੌਦਾ ਜਿਹਾ ਕਰਨਾ ਸੀ ਤੇਰੇ ਨਾਲ। ਉਹ ਤੈਨੂੰ ਦੱਸਿਆ ਤਾਂ ਸੀਗਾ ਯਾਰ ਛੜਗੂਏ ਹੋਰੀ।
ਉਹ ਯਾਰ ਐਂ ਲੜਨ ਨੂੰ ਕੀ ਹੁੰਦਾ ਹੈਗਾ, ਇਹ ਤਾਂ ਘਰਾਂ 'ਚ ਚੱਲਦੀ ਰਹਿੰਦਾ। ਆਪਾਂ ਤਾਂ ਯਾਰ ਪੈਸੇ ਲੈਣੇ ਆ ਯਾਰ, ਤੂੰ ਮੁੰਡਾ ਬਾਹਰ ਭੇਜ ਦੇਗਾ ਆਪਦਾ ਯਾਰ। ਉਹ ਚੱਲ ਯਾਰ ਆਪਾਂ ਤਾਂ ਇਹਨੂੰ ਦੇਣੀ ਆ ਯਾਰ ਆਪਣੇ ਯਾਰ ਨੂੰ, ਆਪਾਂ ਉਹਨਾਂ ਨਾਲ ਗੱਲ ਹੀ ਨਹੀਂ, ਉਹ ਤਾਂ ਨਾਲ ਭੇਜਿਆ ਤਾਂ ਉਹਨੇ।
ਕਰਨੈਲ ਨੇ ਲੈਣੀ ਆ ਤੇ ਕਹਿੰਦੇ ਕਰਨੈਲ ਨੇ।
ਕਰਨੈਲ ਨੇ ਲੈਣੀ ਆ, ਕਰਨੈਲ ਨੇ ਉਹਦਾ ਕਰਨੈਲ ਨਾਲ ਗੱਲ ਆ ਯਾਰ। ਹਾਂ, ਇਸੇ ਲਈ ਨਾ ਕਰਾਉਣੀ ਆ ਆਪਦੇ ਯਾਰ। ਤੂੰ ਆ ਹਿੰਮਤ ਨਾ ਚੱਕ ਮੋਟਰਸਾਈਕਲ ਯਾਰ, ਇੱਕ ਮਿੰਟ 'ਚ ਹੀ ਆ ਜਾ ਬਸ, ਬਾਹਲਾ ਟਾਈਮ ਨਹੀਂ ਬਾਈ ਬਣ ਕੇ, ਮੇਰੀ ਵੀ ਨੀਂਦ ਖਰਾਬ ਕਰਤੀ। ਹਾਂ ਛੇਤੀ ਆ ਜਾ, ਮੇਰੀ ਵੀ ਨੀਂਦ ਖਰਾਬ ਕਰਤੀ ਕੰਜਰ ਦੇ। ਆਉਂਦਾ ਤਾਂ ਹੁਣ ਆ ਜਾਂਦਾ ਹਾਸੇ ਦਾ ਘਰ।
ਐ ਤਾਂ ਮੈਂ ਨਹਾਤਾ ਵੀ ਨਹੀਂ, ਅਹੀਂ ਆ ਗਿਆ ਤੇਰੇ ਨਹੀਂ।
ਅੱਛਾ, ਮੈਂ ਵੀ ਆਖਿਆ ਮੈਂ ਚਾਦਰਾ ਚੂਦਰਾ ਲਾਈ ਨਹੀਂ ਅੱਜ ਓਏ।
ਉਹ ਅੱਜ ਟਾਈਮ ਹੀ ਨੀ ਲੱਗਿਆ।
ਇਹ ਨਾਲੇ ਛੱਡਤੀ ਕਿ ਹੁਣ
ਉਹ ਤਾਂ ਕਦੋਂ ਛੱਡੀ ਜਾਂਦੀ ਆ ਉਹਦਾ।
ਕਾਹਨੂੰ ਛੱਡੀ ਦੀ ਐ, ਕਾਹਨੂੰ ਛੱਡਦਾ?
ਉੱਥੇ ਬਣਾਇਆ ਕਰਾਂਗੇ ਤਪਲਾ, ਪਾਲਟੀ ਪੂਲਟੀ ਲਵਾਂਗੇ ਨਵੇਂ ਘਰ ਦੀ।
ਹੈਗੀ ਆ ਜਗ੍ਹਾ
ਕਿਵੇਂ
ਸਤਿ
ਜਗ੍ਹਾ ਹੈਗੀ ਆ।
ਅਗਲਿਆ?
ਸ੍ਰੀ ਅਕਾਲ, ਹੋ ਠੀਕ ਹੋ?
ਹਾਂ, ਹੋਰ ਵੀ
ਆਓ ਜੀ ਸਰਪੰਚ ਸਾਹਿਬ,
ਵਧੀਆ ਵਧੀਆ,
ਵਧੀਆ ਵਧੀਆ। ਕਿਵੇਂ
ਹੋ ਠੀਕ ਆ? ਵਧੀਆ,
ਬਹਿ ਜਾ ਬਹਿ ਜਾ ਬਹਿ ਜਾ।
ਹੋਰ ਵੀ
ਆਇਆ ਆਇਆ।
ਹੋਰ ਸੁਣਾ?
ਵਧੀਆ ਵਧੀਆ। ਹੋਰ ਦੱਸੋ, ਠੀਕ ਠਾਕ ਹੋ?
ਵਧੀਆ
ਠੀਕ ਠਾਕ। ਹਾਂ, ਇਹਨਾਂ ਦਾ ਕਰਾ ਦਈਏ ਫਿਰ,
ਅੱਛਾ, ਹੋਰ? ਹਾਂ, ਕੋਈ ਨਾ ਕਰ ਲਾਂਗੇ। ਕੀ ਗੱਲਬਾਤ ਕਹਿੰਦੇ ਆ?
ਦਿਖਾਈਏ ਕੋਠੀ ਫਿਰ ਉਹਨਾਂ ਨੂੰ ਰੇਟ ਰੂਟ।
ਕੋਠੀ ਦਿਖਾ ਦਿਆਂਗੇ। ਵਧੀਆ ਕੋਠੀ ਆ, ਨਵੀਂ ਪਾਈ ਆ।
ਵਧੀਆ, ਸੋਹਣੀ ਆ।
ਮਾਂ ਜਮਾ ਇੱਕ ਨੰਬਰ ਹੈ,
ਕੋਠੀ ਦਾ ਮੇਰੀ ਜ਼ਿੰਮੇਵਾਰੀ ਹੈ ਯਾਰ।
ਰਸੋਈ ਰਸੂਈ ਹੈਗੀ ਆ?
ਹਾਂ, ਟੈਪ ਟੌਪ।
ਮਾਂ ਜਮਾ ਇੱਕ ਫਸਟ ਕਲਾਸ ਹੈ।
ਅੱਛਾ।
ਹਾਂ, ਤੁਸੀਂ ਦੱਸੋ ਕੀ ਗੱਲਬਾਤ ਹੈ?
ਹੂੰ, ਪੱਥਰ ਪੁੱਥਰ ਲਾ ਕੇ ਜਿੰਦਾ ਲਾਇਆ।
ਸਾਰ ਲਓ ਜੇ ਸਰਦਾਗਾ, ਜ਼ਰੂਰੀ ਥੋੜੀ ਹੈ।
ਨਾ ਨਾ,
ਹੁਣ ਸਰਦਾ ਨਹੀਂ ਯਾਰ, ਤੇ ਸਰਦਾ ਤਾਂ ਫਿਰ ਤਾਂ ਸਾਰ ਹੀ ਲੈਂਦੇ ਬਈ, ਹੁਣ ਸਰਦਾ ਨਹੀਂ ਇੱਥੇ ਤਾਂ।
ਹੈ
ਹੁਣ ਤਾਂ ਆਪ ਹੀ ਨਹੀਂ ਸਰਦਾ,
ਉਹ ਤੁਸੀਂ ਬੰਦੇ ਆਪਦੇ ਹੋ, ਮੈਂ ਤਾਂ ਕਹਿਣਾ।
ਹੂੰ, ਹਾਂ
ਹੁਣ ਤਾਂ ਆਪ ਹੀ ਨਹੀਂ ਸਰਦਾ। ਭੈਣ ਦੀ ਲੰਨ ਨੇ ਬੱਤਿਆਂ ਵਾਲੇ ਚ ਰਹਿੰਦੇ ਸੀ ਪਹਿਲਾਂ।
ਹਾਂ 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 ਹਾਂ,
ਮੈਨੂੰ ਤਾਂ ਐ ਸੀ ਭੈਣ ਦੇ ਲੰਨਾ ਤੋਂ ਅੱਡ ਹੋ ਜਾਊਗਾ ਲੈ ਕੇ।
ਬਈ ਗੱਲ ਕਰ ਲੈਣਾ ਹੁਣ ਫਿਰ।
ਤੇਰਾ ਕਰ ਕੀ ਹੈ, ਤੇਰਾ ਕਰ ਕੀ ਹੈ।
ਹੈਂ,
ਹਾਂ ਦੱਸ ਫਿਰ ਕੀ ਮੰਗ ਮੰਗਾਈਏ ਪਹਿਲਾਂ ਤਾਂ ਇਹ ਦੱਸ ਯਾਰ, ਨਵੇੜ ਪਰੇ।
ਮੰਗ ਮੰਗਾਈ ਤਾਂ ਕਰ ਲਾਂ, ਚੱਲ ਇਹ ਤਾਂ ਬੰਦੇ ਆਪਦੇ ਨੇ, ਪਰ ਇਹਨਾਂ ਨੂੰ ਕਹਦੇ ਸਰਦਾ ਦਾ ਸਾਰ ਲੈਣ ਯਾਰ।
ਹਾਂ, ਓਏ ਕਿੱਥੇ ਸਾਰਦੇ ਨੇ ਹੁਣ, ਜਦੋਂ ਜੱਟ ਦੇ ਮੂੰਹ ਤੇ ਚੜ ਗਈ ਇਹ ਤਾਂ ਵੇਚੂਗਾ ਯਾਰ, ਭਾਵੇਂ ਦੀ ਕੁਛ ਹੋ ਜੇ, ਕੋਈ ਆਖੀ ਜਾਵੇ ਉਹਨੂੰ।
ਤਾਂ ਢੋਲ ਵੀ ਖੜਕਾਵਾਂਗੇ।
ਇਹਨੇ ਕਰਾਉਣਾ ਵਿਆਹ, ਸਿੱਧੀ ਜੀ ਗੱਲ ਹੈ।
ਅੱਛਾ,
ਇਹਦਾ ਕਹਿੰਦਾ ਭਾਵੇਂ ਦੀ ਮੇਰਾ ਅੱਧਾ ਕਿੱਲਾ ਘੱਟ ਵਾਲਾ, ਮੈਂ ਮੈਂ ਤਾਂ ਪੱਕੇ 'ਚ ਬੈਠੂੰਗਾ ਨਾ।
ਫਿਰ ਇਹੀ ਦਬਾਉਂਦਾ ਮੰਨ ਕੇ ਚੱਲ
ਹਾਂ, ਉਹਦਾ ਬੈਠੇ ਸੀ ਟਿਕੇ।
ਮੁੱਲ ਤਾਂ।
ਅਸਲ ਯਾਰ ਇਹ ਨਮੇੜ ਪਰ ਯਾਰ, ਹੁਣ ਇਹ ਵੀ ਜੋਧ ਨੇ ਪੂਰੇ ਚ ਲਾਹੀ ਫਿਰਦੇ ਨੇ ਜਮਾ।
ਹੂੰ ਦੇ ਦਈਏ, ਕਰ ਦਈਏ ਫਿਰ ਜਮਾ।
ਹਾਂ, ਜਮਾ ਦੇ ਦੇ ਘਰ ਦੇ ਕੰਡਾ, ਤੈਨੂੰ ਵੀ ਲੋੜ ਹੈ, ਮੈਨੂੰ ਪਤਾ ਹੈਗਾ।
ਹੂੰ ਆਪਾਂ ਇਹ ਰਜਿਸਟਰੀ ਕਰਾਉਣੀ।
ਹੈ ਹਾਂ, ਮੈਂ ਬੰਦੇ ਦੇ ਅੱਖਾਂ ਦੇਖ ਕੇ ਦੱਸਦਾ ਵੀ ਕਿਹੜੀ ਗੱਲ ਕਹੂਗਾ ਇਹ।
ਠੀਕ ਹੈ, ਚੱਲ ਐਂ ਕਰ, ਆਪਾਂ ਊਂ ਤਾਂ ਵੱਧ ਮੰਗਦੇ ਆ, ਇਹਨੂੰ ਬਾਰਾਂ ਦੇ ਦੇ ਦਿਆਂਗੇ।
ਹਾਂ ਹਾਂ, ਬੋਲੋ।
ਠੀਕ ਆ ਫਿਰ।